ਤੇ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਹੈ, ਉਹਦਾ ਮਤਲਬ ਕੀ ਹੈ ਕਿ ਪੰਜਾਬ ਯੂਨੀਵਰਸਿਟੀ ਤੋਂ ਪੜ੍ਹੇ ਐਲੂਮਨਾਈਜ਼, ਬੁੱਧੀਜੀਵੀ ਜਿੰਨੇ ਵੀ ਨੇ, ਜਿਹੜੇ ਉਸ ਯੂਨੀਵਰਸਿਟੀ ਦੇ ਪ੍ਰੋਸੈਸ ਨੂੰ ਸਮਝਦੇ ਆ, ਚਾਹੇ ਉੱਥੇ ਪੜ੍ਹੇ ਆ ਚਾਹੇ ਪੜ੍ਹਾਉਂਦੇ ਆ। ਇੱਕ ਉਹਦਾ ਕ੍ਰਾਈਟੀਰੀਆ ਹੈ ਕਿ ਇਹ ਵਾਲਾ ਜਿਹੜਾ ਵਰਗ ਹੈ ਉਹ ਸੈਨੇਟ ਦਾ ਮੈਂਬਰ ਬਣ ਸਕਦਾ। ਉਹ ਆਪਣੀ ਆਪਣੇ ਆਪ ਨੂੰ ਨੋਮੀਨੇਟ ਕਰਦੇ ਨੇ। ਨੋਮੀਨੇਟ ਤੋਂ ਬਾਅਦ ਉਹਨਾਂ ਨੂੰ VOTING ਹੁੰਦੀ ਹੈ। VOTING ਤੋਂ ਬਾਅਦ ਇਕਾਨਵੇਂ ਮੈਂਬਰ ਸਿਲੈਕਟ ਕੀਤੇ ਜਾਂਦੇ ਨੇ। ਜਦੋਂ ਵੀ ਕੋਈ ਸੰਸਥਾ ਗਵਰਨਮੈਂਟ ਦੇ ਅੰਡਰ ਜਾਂਦੀ ਹੈ, ਉਹਦੇ ਸ਼ਾਇਦ ਚੱਲਣ ਦੇ ਉੱਤੇ, ਕੁਆਲਿਟੀ ਦੇ ਉੱਤੇ ਫਰਕ ਪੈਂਦਾ ਹੈ। ਸੈਂਟਰਲ ਮਿਨਿਸਟਰੀਆਂ, ਸੈਂਟਰਲ ਗਵਰਨਮੈਂਟ ਦੇ ਅੰਡਰ ਕਈ ਯੂਨੀਵਰਸਿਟੀਆਂ ਨੇ, ਅੱਜ ਉਹਨਾਂ ਬਿਲਡਿੰਗਾਂ ਦਾ ਹਾਲ ਵੇਖ ਲਓ। ਤੁਸੀਂ ਦੇਖ ਸਕਦੇ ਹੋ ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜੇ ਮੈਂ ਗੱਲ ਕਰਾਂ ਤੇ ਉਹਦਾ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਕਿੰਨਾ ਵਧੀਆ, ਕੰਟਰੋਲਡ, ਸਾਫ਼ ਸੁਥਰਾ, ਅੱਜ ਲੱਗਦਾ ਜਿਵੇਂ ਨਵੀਂ ਬਣੀ ਬਿਲਡਿੰਗ ਹੈ। ਹਰ ਵੇਲੇ ਸੜਕਾਂ ਤੁਹਾਨੂੰ ਕਦੀ ਟੋਏ ਨਹੀਂ ਦਿਖੇ। ਤੇ ਤੁਸੀਂ ਇਸੇ ਤਰ੍ਹਾਂ ਸਰਕਾਰੀ ਯੂਨੀਵਰਸਿਟੀ 'ਚ ਕਿਸੇ ਵੜ ਕੇ ਵਿਖਾਓ, ਤੁਹਾਨੂੰ ਸੜਕਾਂ 'ਚ ਟੋਏ ਨਹੀਂ, ਟੋਇਆਂ 'ਚ ਸੜਕ ਲੱਭਣੀ ਹੈ। ਤੇ ਹੋ ਸਕਦਾ ਕੱਲ੍ਹ ਨੂੰ ਜੇ ਮੰਨ ਲਓ ਸਰਕਾਰ ਦੇ ਅੰਡਰ ਜਾਵੇ, ਟੋਟਲੀ ਫ੍ਰੀ ਹੋ ਜੇ। ਉਹਦੇ ਸਰਕਾਰ ਦਾ ਫੈਸਲਾ ਨਾ, ਸਰਕਾਰ ਨੇ ਕੀ ਫੈਸਲਾ ਲੈਣਾ। ਹੋ ਸਕਦਾ ਇੰਨਾ ਮਹਿੰਗਾ ਹੋ ਜੇ ਕਿ ਉੱਥੇ ਪੜ੍ਹਨਾ ਔਖਾ ਹੋ ਜੇ। ਅੱਜ ਵੀ ਦਿੱਲੀ ਦੀਆਂ ਕੁਛ ਐਸੀਆਂ ਐਸੀਆਂ ਯੂਨੀਵਰਸਿਟੀਆਂ ਜਿੱਥੇ ਦੋ ਰੁਪਏ ਫੀਸ ਹੈ, ਅੱਜ ਵੀ ਪੰਜਾਹ ਪੈਸੇ ਖਾਣੇ ਦਾ ਬਿੱਲ ਹੈ। ਬਾਕੀ ਪੈਸਾ ਕਿੱਥੋਂ ਆ ਰਿਹਾ? ਉਹ ਤੁਹਾਡੀਆਂ ਸਾਡੀਆਂ ਜੇਬਾਂ ਦਾ ਜਿਹੜਾ ਟੈਕਸ ਹੈ, ਉਹ ਟੈਕਸ ਐਜੂਕੇਸ਼ਨ 'ਚ ਕਨਵਰਟ ਹੁੰਦਾ ਅਤੇ ਉਹ ਡਿਪਾਰਟਮੈਂਟ ਜਿਹੜੇ ਨੇ ਉਹ ਪੈਸਾ ਦਿੰਦੇ ਨੇ। ਸੋ ਕੁਛ ਨਹੀਂ ਪਤਾ ਕੀ ਹੋ ਜੇ, ਵੱਧ ਵੀ ਸਕਦਾ, ਘੱਟ ਵੀ ਸਕਦਾ। ਸਰਕਾਰੀ ਕੋਈ ਵੀ ਅਦਾਰਾ ਹੋਵੇ, ਉਹ ਪ੍ਰੋਫਿਟ ਵਾਸਤੇ ਨਹੀਂ ਬਣਦਾ, ਉਹ ਪਬਲਿਕ ਸਰਵਿਸ ਯੂਟਿਲਿਟੀ ਵਾਸਤੇ ਬਣਦਾ। ਕੱਲ੍ਹ ਨੂੰ ਤੁਸੀਂ ਥਾਣੇ ਵੀ ਬੰਦ ਕਰ ਦੋਗੇ ਕਿ ਥਾਣੇ 'ਚ ਪ੍ਰੋਫਿਟ ਨਹੀਂ ਹੋ ਰਿਹਾ, ਅਦਾਲਤਾਂ ਬੰਦ ਕਰ ਦੋਗੇ ਜੇ ਤੁਹਾਡੇ ਅੰਡਰ ਆ ਜਾਣ ਵੀ ਅਦਾਲਤਾਂ 'ਚ ਪ੍ਰੋਫਿਟ ਨਹੀਂ ਹੋ ਰਿਹਾ। ਇਹ ਪ੍ਰੋਫਿਟ ਵਾਸਤੇ ਨਹੀਂ ਹੁੰਦੀਆਂ, ਇਹ ਕਾਨੂੰਨ ਦੀ ਰੱਖਿਆ ਕਰਨ ਲਈ ਤੇ ਆਮ ਜਨਤਾ ਨੂੰ ਫੈਸਿਲਿਟੀ ਪਹੁੰਚਾਉਣ ਲਈ। ਹੁਣ ਤੁਹਾਡੀਆਂ ਸਕੀਮਾਂ ਮਾੜੀਆਂ ਨੇ, ਕੋਈ ਡਾਕ ਰਜਿਸਟਰੀ ਨਹੀਂ ਕਰਾਉਣ ਆਉਂਦਾ, ਕੋਰੀਅਰ ਦੇ ਪਿੱਛੇ ਪੈ ਗਏ ਲੋਕ। ਉਹ ਅੱਜ ਕੋਰੀਅਰ ਫੜਾਓ, ਅਗਲੇ ਦਿਨ ਅਗਲੇ ਦਿਨ ਅੰਮ੍ਰਿਤਸਰੋਂ ਚੰਡੀਗੜ੍ਹ ਆ ਜਾਂਦਾ, ਡਾਕ ਅੱਜ ਵੀ ਤੀਜੇ ਦਿਨ ਆਉਂਦੀ ਪਈ ਹੈ। ਸੋ ਆਪਣੀਆਂ ਸਰਵਿਸਿਜ਼ ਵਿੱਚ ਸੁਧਾਰ ਕਰੋ ਕਿ ਲੋਕ ਤੁਹਾਡੇ ਵੱਲ ਨੂੰ ਰੁਝਾਨ ਕਰਨ। ਜਿਹੜੇ ਬੰਦੇ ਅੰਦਰ ਕੰਪੀਟੈਂਸ ਨਹੀਂ ਹੈ, ਉਹਦਾ ਸ਼ੋਸ਼ਣ ਨਹੀਂ ਹੋ ਰਿਹਾ, ਉਹ ਆਪ ਸ਼ੋਸ਼ਣ ਆਪਣਾ ਕਰਾ ਰਿਹਾ। ਫਿਰ ਜਦੋਂ ਉਹਨਾਂ ਦਾ ਕੰਪਰੋਮਾਈਜ਼ ਪੂਰਾ ਨਹੀਂ ਹੁੰਦਾ, ਫਿਰ ਉਹ ਆਕਾਸ਼ ਬੱਤੇ ਬਣ ਜਾਂਦੇ ਆ। ਸਰਕਾਰ ਸਾਨੂੰ ਇਹ ਜਸਟੀਫਾਈ ਕਰੇ ਕਿ ਇਹ ਸੈਨੇਟ ਭੰਗ ਉਹਨੇ ਕਿਉਂ ਕਰਨਾ, ਕੀ ਇਹਦੀ ਜ਼ਰੂਰਤ ਪੈ ਗਈ, ਕਿਹੜੀ ਚੀਜ਼ ਗਲਤ ਹੋਈ ਹੈ, ਉਹ ਦੱਸੇ ਪਬਲਿਕ ਨੂੰ। ਉਸ ਤੋਂ ਬਾਅਦ ਸੈਨੇਟ ਭੰਗ ਕਰਨ ਦੀ ਗੱਲ ਕਰੇ, ਸ਼ਾਇਦ ਪਬਲਿਕ ਸਾਥ ਦੇ ਦੇਗੀ। P A N J A B, ਅਸੀਂ P U N J A B ਲਿਖਦੇ ਹਾਂ, P A N J A B Punjab ਹੈ। ਇਹ ਪੁਰਾਣਾ ਪੰਜਾਬ ਸੀ ਜਿਹੜਾ ਸਾਡਾ, ਜਿਹੜਾ ਲਾਹੌਰ ਵੀ ਵਿੱਚ ਹੀ ਸੀ, ਠੀਕ ਹੈ। ਪੰਜੋ ਆਬ ਜਿੰਨਾ ਏਰੀਆ ਸੀ ਉਸ ਵਾਸਤੇ ਇੱਕ ਯੂਨੀਵਰਸਿਟੀ ਕ੍ਰੀਏਟ ਕੀਤੀ ਗਈ ਸੀ। ਕਹਿੰਦਾ ਖਾਕੀ ਰੰਗ ਦਾ ਰੰਗਿਆ ਔਰ ਸੰਘ ਦਾ ਕਿ ਕਿਸੇ ਹੋਰ ਦਾ ਮੈਨੂੰ ਨਹੀਂ ਪਤਾ, ਪਰ ਉਹ ਕੱਛਾ ਟੰਗ ਤਾਂ ਅਗਲੇ ਨੇ। ਹੋਰ ਵਧੀਆ ਤਰੀਕਾ ਦੱਸਦਾ, Guinness Book of World Record 'ਚ ਵੀ ਨਾਮ ਚੜ੍ਹ ਜਾਏਗਾ। ਮੋਹਾਲੀ ਤੋਂ ਇੱਕ ਦੂਜੇ ਦਾ ਹੱਥ ਫੜ ਕੇ ਪੂਰੇ ਪੰਜਾਬ ਫਾਜ਼ਿਲਕਾ ਅਬੋਹਰ ਤੱਕ ਹੱਥ ਫੜ ਕੇ ਲਾਈਨਾਂ ਬਣਾ ਦਿਓ, ਸਿਰਫ ਚੌਂਕ ਛੱਡੋ, ਦੁਨੀਆ ਦੀ ਸਭ ਤੋਂ ਵੱਡੀ ਚੇਨ ਬਣੇਗੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਇੱਕ ਨਵੰਬਰ ਤੋਂ ਯੂਨੀਵਰਸਿਟੀ ਦੇ ਵਿੱਚ ਜਿਹੜਾ ਮੋਰਚਾ ਲੱਗਿਆ ਲਗਾਇਆ ਗਿਆ ਹੈ, ਕਿਉਂਕਿ ਕੇਂਦਰੀਕਰਨ ਹੋ ਰਿਹਾ ਹੈ ਯੂਨੀਵਰਸਿਟੀ ਦਾ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜਿਹੜੀ ਪੰਜਾਬ ਦੇ ਹੱਥੋਂ ਖੋਹੀ ਜਾ ਰਹੀ ਹੈ, ਇਹ ਕਿਹਾ ਜਾ ਰਿਹਾ ਸਟੂਡੈਂਟ ਵੱਲੋਂ ਵੀ ਕੇਂਦਰ ਦੇ ਹੱਥ ਜਾ ਰਹੀ ਹੈ, ਕਿਉਂਕਿ ਸੈਨੇਟ ਤੇ ਸਿੰਡੀਕੇਟ ਨੂੰ ਭੰਗ ਕਰਕੇ ਉਸ ਉੱਤੇ ਕੇਂਦਰ ਦਾ ਜਿਹੜਾ ਕਬਜ਼ਾ ਕੀਤਾ ਜਾ ਰਿਹਾ ਹੈ। ਜਿਹੜੀ ਇਕਾਨਵੇਂ ਮੈਂਬਰੀ ਕਮੇਟੀ ਹੈ, ਉਹਨੂੰ ਭੰਗ ਕਰਕੇ ਇਕੱਤੀ ਮੈਂਬਰੀ, ਉਹਦੇ ਮੈਂਬਰ ਇਕੱਤੀ ਕਰ ਦਿੱਤੇ ਗਏ ਨੇ ਤੇ ਉਹ ਵੀ ਕੇਂਦਰ ਤੋਂ ਚੁਣੇ ਜਾਣਗੇ। ਜੋ ਪੰਜਾਬ ਦੇ ਮੈਂਬਰ ਹੁੰਦੇ ਸੀ ਪਹਿਲਾਂ ਉਹਦੇ ਵਿੱਚ, ਉਹ ਹੁਣ ਕੇਂਦਰ ਦਾ ਜਿਹੜਾ ਕਬਜ਼ਾ ਹੋ ਰਿਹਾ ਹੈ ਯੂਨੀਵਰਸਿਟੀ ਉੱਤੇ। ਗੱਲਬਾਤ ਕਰਾਂਗੇ ਇਸ ਮੁੱਦੇ ਉੱਤੇ ਜਿਹੜਾ ਭਖਿਆ ਹੋਇਆ ਯੂਨੀਵਰਸਿਟੀ ਦਾ। ਸਾਡੇ ਨਾਲ ਮੌਜੂਦ ਹੋਣਗੇ ਡਾਕਟਰ ਐਡਵੋਕੇਟ ਸੁਨੀਲ ਮੱਲਨ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਿਵੇਂ ਦੇਖਦੇ ਹੋ ਜਿਹੜਾ ਯੂਨੀਵਰਸਿਟੀ ਦਾ ਮਸਲਾ ਹੈ, ਤੁਹਾਡੀ ਨਜ਼ਰੀਏ ਨਾਲ ਇਹ ਕਿਵੇਂ ਹੈ? ਜੋ ਕਹਿੰਦੇ ਨੇ ਵੀ ਵੀ ਕੇਂਦਰ ਦਾ ਜਿਹੜਾ ਕਬਜ਼ਾ ਹੋ ਰਿਹਾ ਹੈ, ਬਾਕੀ ਕਮੇਟੀ ਦੇ ਮੈਂਬਰ ਨੇ ਉਹ ਵੀ ਕੇਂਦਰ ਵੱਲੋਂ ਸਥਾਪਿਤ ਕੀਤੇ ਜਾਣਗੇ, ਪੰਜਾਬ ਦੇ ਮੈਂਬਰ ਜਿਹੜੇ ਇੱਥੋਂ ਕੱਢ ਕੇ ਵੀ ਕੇਂਦਰ ਦਾ ਕੇਂਦਰੀਕਰਨ ਹੋ ਰਿਹਾ ਯੂਨੀਵਰਸਿਟੀ ਦਾ, ਕਿਵੇਂ ਦੇਖਦੇ ਹੋ ਇਸ ਮੁੱਦੇ ਨੂੰ?
ਦੇਖੋ, ਪਹਿਲਾਂ ਤਾਂ ਸੋਚਿਆ ਜਾਵੇ ਇਹ ਜ਼ਰੂਰਤ ਕੀ ਹੈ ਇਹਦੀ, ਕੇਂਦਰੀਕਰਨ ਕਰਨ ਦੀ ਜ਼ਰੂਰਤ ਕੀ ਹੈ, ਪ੍ਰੋਬਲਮ ਕਿੱਥੇ ਆ ਰਹੀ ਹੈ, ਦਿੱਕਤ ਕੌਣ ਕਰ ਰਿਹਾ ਹੈ, ਕਿਹੜੇ ਫੈਸਲੇ ਨਹੀਂ ਲਏ ਜਾ ਸਕਦੇ। ਕੇਂਦਰੀਕਰਨ ਕਰਨਾ, ਸੈਂਟਰ ਗੌਰਮੈਂਟ ਦੇ ਅੰਦਰ ਲੈ ਜਾਣਾ ਕੋਈ ਪਾਪ ਵੀ ਨਹੀਂ ਹੈ, ਬਟ ਫਿਰ ਉਹੀ ਗੱਲ ਹੈ ਕਿ ਲੀਗਲ ਪ੍ਰਾਵਧਾਨ ਕੀ ਨੇ, ਕਿਉਂ ਲੋੜ ਹੈ ਇਸ ਕੰਮ ਨੂੰ ਕਰਨ ਦੀ। ਆਪਾਂ ਪਹਿਲਾਂ ਜਨਤਾ ਨੂੰ ਇਹ ਦੱਸੀਏ ਕਿ ਸੈਨੇਟ ਕੀ ਹੁੰਦੀ ਹੈ। ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਜੇ ਮੈਂ ਗੱਲ ਕਰਾਂ ਤਾਂ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਹੈ ਉਹਦਾ ਮਤਲਬ ਕੀ ਹੈ ਕਿ ਪੰਜਾਬ ਯੂਨੀਵਰਸਿਟੀ ਤੋਂ ਪੜ੍ਹੇ ਐਲੂਮਨਾਈਸ, ਬੁੱਧੀਜੀਵੀ ਜਿੰਨੇ ਵੀ ਨੇ, ਜਿਹੜੇ ਉਸ ਯੂਨੀਵਰਸਿਟੀ ਦੇ ਪ੍ਰੋਸੈਸ ਨੂੰ ਸਮਝਦੇ ਆ, ਚਾਹੇ ਉੱਥੇ ਪੜ੍ਹੇ ਆ ਚਾਹੇ ਪੜ੍ਹਾਉਂਦੇ ਆ। ਇੱਕ ਉਹਦਾ ਕ੍ਰਾਈਟੀਰੀਆ ਹੈ ਕਿ ਇਹ ਵਾਲਾ ਜਿਹੜਾ ਵਰਗ ਹੈ ਉਹ ਸੈਨੇਟ ਦਾ ਮੈਂਬਰ ਬਣ ਸਕਦਾ। ਉਹ ਆਪਣੀ ਆਪਣੇ ਆਪ ਨੂੰ ਨੋਮੀਨੇਟ ਕਰਦੇ ਨੇ, ਨੋਮੀਨੇਟ ਤੋਂ ਬਾਅਦ ਉਹਨਾਂ ਨੂੰ VOTING ਹੁੰਦੀ ਹੈ, VOTING ਤੋਂ ਬਾਅਦ ਇਕਾਨਵੇਂ ਮੈਂਬਰ ਸਿਲੈਕਟ ਕੀਤੇ ਜਾਂਦੇ ਨੇ। ਹੁਣ ਜਿਹੜੇ ਇਕਾਨਵੇਂ ਮੈਂਬਰ ਇਹ ਕੀ ਕਰਦੇ ਆ? ਇਕਾਨਵੇਂ member basically high power committee ਹੁੰਦੀ ਹੈ ਜਿਹੜੀ ਯੂਨੀਵਰਸਿਟੀ ਲਈ ਵੱਡੇ ਫੈਸਲੇ ਲੈਂਦੀ ਹੈ ਵੀ ਕਿਹੜਾ ਕੋਰਸ ਅੱਜ ਤੋਂ ਬਾਅਦ ਚੱਲੇ ਚੱਲੇਗਾ, ਕਿਹਦੇ 'ਚ ਕਿਹੜੀਆਂ ਚੇਂਜਿਸ ਆਉਣਗੀਆਂ, ਜੌਬ 'ਤੇ ਜੇ ਕਿਸੇ ਨੂੰ ਰੱਖਣਾ ਉਹਦਾ ਕ੍ਰਾਈਟੀਰੀਆ ਕੀ ਹੋਏਗਾ। ਸੋ ਹਰ ਤਰ੍ਹਾਂ ਦੇ ਵੱਡੇ ਫੈਸਲੇ, ਇੱਕ ਹੁੰਦੇ ਜਿਹਨੂੰ ਕਵਾਂਗੇ ਆਪਾਂ ਪਾਲਿਸੀ ਮੇਕਿੰਗ ਫੈਸਲੇ, ਇੱਕ ਹੁੰਦੇ ਆ ਪਾਲਿਸੀ ਬਣੀ ਹੋਈ ਹੈ ਤੇ ਉਹਨਾਂ ਨੂੰ ਖ ਚਲਾਉਣ ਵਾਲੇ ਡਿਪਾਰਟਮੈਂਟ, ਉਹ ਗਵਰਨਿੰਗ ਬਾਡੀ ਆ ਗਈ। ਸੋ ਸੈਨੇਟ ਜਿਹੜੀ ਹੈ ਬੇਸਿਕਲੀ ਸੈਨੇਟ ਕਾਨੂੰਨ ਪਾਸ ਕਰਦੀ ਹੈ ਯੂਨੀਵਰਸਿਟੀ ਦੇ ਵਿੱਚ ਹੋਣ ਵਾਲੀ ਹਰ ਹਰਕਤ ਦਾ, ਵੀ ਫੋਰ ਐਗਜ਼ਾਮਪਲ ਵੀ ਉੱਥੇ ਸਟੇਸ਼ਨਰੀ ਦੀਆਂ ਦੁਕਾਨਾਂ ਬਣਨੀਆਂ ਚਾਹੀਦੀਆਂ ਕਿ ਨਹੀਂ ਬਣਨੀਆਂ ਚਾਹੀਦੀਆਂ, ਇਹ ਸੈਨੇਟ ਨੇ ਪਹਿਲਾਂ ਫੈਸਲਾ ਲੈਣਾ, ਫਿਰ ਉਸ ਤੋਂ ਬਾਅਦ ਜੇ ਫੈਸਲਾ ਲਿਆ ਗਿਆ ਕਿ ਨਹੀਂ ਬਣਨਗੀਆਂ ਤੇ ਗਵਰਨਿੰਗ ਬਾਡੀ ਜਾਂ ਐਗਜ਼ੈਕਟਿਵ ਬਾਡੀ ਦੀ ਤਾਕਤ ਨਹੀਂ ਹੈ ਕਿ ਉਹਨੂੰ ਚਲਾ ਜਾਣ। ਯਾਨੀ ਕਿ ਸੈਨੇਟ ਨੇ ਕਾਨੂੰਨ ਬਣਾਉਣਾ ਹੈ ਯੂਨੀਵਰਸਿਟੀ ਦੇ ਹਰ ਪੱਖ ਨੂੰ ਚਲਾਉਣ ਦਾ, ਜਿਹਦੇ ਵਿੱਚ ਐਗਜ਼ਾਮੀਨੇਸ਼ਨ ਕਿਵੇਂ ਲੈਣੇ ਆ, ਸੈਂਟਰ ਕਿੱਥੇ ਬਣਨਗੇ, ਬਾਹਰ ਆਪਾਂ ਐਕਸਟਰਾ ਸਟੱਡੀ ਸੈਂਟਰ ਦੇ ਸਕਦੇ ਹਾਂ ਕਿ ਨਹੀਂ ਦੇ ਸਕਦੇ, ਉਹਦੇ ਬਾਰੇ ਸਾਰੇ ਫੈਸਲੇ ਲੈਣੇ ਹੁੰਦੇ ਆ। ਸੋ ਜੇ ਉਹਨੂੰ ਆਪਾਂ ਭੰਗ ਕਰਕੇ ਸੈਂਟਰ ਨੂੰ ਦੇਣਾ ਚਾਹੁੰਦੇ ਹਾਂ ਤਾਂ ਉਹਦੇ ਪਿੱਛੇ ਰੀਜ਼ਨ ਕੀ ਹੈ? ਸੋ ਇਹ ਕਰਨ ਨਾਲ ਬੇਸਿਕਲੀ ਯੂਨੀਵਰਸਿਟੀ ਦੇ ਆਪਣੇ ਅਧਿਕਾਰਾਂ ਦਾ ਵੀ ਖਨਨ ਕਰ ਰਹੇ ਹਾਂ ਆਪਾਂ। ਜਾਂ ਤੇ ਸਾਡੇ ਕੋਲ ਟੀਮ ਕੰਪੀਟੈਂਟ ਨਾ ਹੋਵੇ, ਤਾਂ ਇਹੋ ਜਿਹੇ ਫੈਸਲੇ ਲੈਣੇ ਚਾਹੀਦੇ ਆ। ਸਾਡੇ ਕੋਲ ਰਿਸੋਰਸਿਸ ਨਾ ਹੋਣ ਤਾਂ ਫੈਸਲੇ ਲੈਣੇ ਚਾਹੀਦੇ ਆ, ਜਾਂ ਤਾਂ ਕੋਈ ਐਸੀ ਟੈਕਨੀਕਲ ਹਿੱਚ ਹੋਵੇ ਵੀ ਜਿਹਦੇ ਵਿੱਚ ਕੋਈ ਦਿੱਕਤ ਆਉਂਦੀ ਹੋਵੇ, ਤਾਂ ਕਰਕੇ ਆਪਾਂ ਇਹੋ ਜਿਹੇ ਫੈਸਲੇ ਲਈਏ ਕਿ ਆਪਾਂ ਕਿਸੇ ਗੌਰਮੈਂਟ ਦੇ ਅੰਡਰ ਕਰੀਏ। ਜਦੋਂ ਵੀ ਕੋਈ ਸੰਸਥਾ ਗੌਰਮੈਂਟ ਦੇ ਅੰਡਰ ਜਾਂਦੀ ਹੈ, ਉਹਦੇ ਸ਼ਾਇਦ ਚੱਲਣ ਦੇ ਉੱਤੇ, ਕੁਆਲਿਟੀ ਦੇ ਉੱਤੇ ਫਰਕ ਪੈਂਦਾ ਹੈ। ਸੈਂਟਰਲ ਮਿਨਿਸਟਰੀਆਂ, ਸੈਂਟਰਲ ਗੌਰਮੈਂਟ ਦੇ ਅੰਡਰ ਕਈ ਯੂਨੀਵਰਸਿਟੀਆਂ ਨੇ, ਅੱਜ ਉਹਨਾਂ ਬਿਲਡਿੰਗਾਂ ਦਾ ਹਾਲ ਵੇਖ ਲਓ। ਸਰਕਾਰਾਂ ਦੇ ਅੰਡਰ ਜਿਹੜੀਆਂ ਯੂਨੀਵਰਸਿਟੀਆਂ, ਕਾਲਜ ਚੱਲਦੇ ਪਏ ਨੇ, ਪੋਲੀਟੈਕਨਿਕ ਚੱਲਦੇ ਪਏ ਨੇ, ਉਹਨਾਂ ਦੇ ਡਿਸੀਜਨ ਹੋ ਜਾਂਦੇ ਲੰਬੇ, ਕਿਉਂਕਿ ਉਹ ਪਹਿਲਾਂ ਮਤਾ ਪਏਗਾ, ਕਈ ਕੁਛ ਹੋਏਗਾ। ਇੱਥੇ ਸੈਨੇਟ ਨੂੰ ਤੁਸੀਂ ਇਮੀਡੀਏਟ ਕਾਲ ਕਰਦੇ ਹੋ, ਸੈਨੇਟ ਇਕੱਠੀ ਕਰਦੇ ਹੋ, ਡਿਸੀਜਨ ਲੈਂਦੇ ਹੋ। ਬਜਟ ਤੁਹਾਡਾ ਆਪਣਾ ਹੈ, ਪੈਸਾ ਤੁਹਾਡਾ ਆਪਣਾ ਹੈ, ਤਰੀਕਾ ਤੁਹਾਡਾ ਆਪਣਾ ਹੈ। ਤੁਸੀਂ ਉਹ ਕੋਟੇਸ਼ਨਾਂ ਲੈਣੀ ਹੈ, ਜੋ ਵੀ ਪ੍ਰੋਸੀਜਰ ਕਰਨਾ ਕਰਨਾ, ਅਤੇ ਯੂਨੀਵਰਸਿਟੀ ਦੀ ਅੱਗੋਂ ਡਿਵੈਲਪਮੈਂਟ ਹੁੰਦੀ ਰਹਿਣੀ ਹੈ। ਤੁਸੀਂ ਸ- ਦੇਖ ਸਕਦੇ ਹੋ, ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਜੇ ਮੈਂ ਗੱਲ ਕਰਾਂ ਤੇ ਉਹਦਾ ਜਿਹੜਾ ਇਨਫਰਾਸਟ੍ਰਕਚਰ ਹੈ, ਉਹ ਕਿੰਨਾ ਵਧੀਆ, ਕੰਟਰੋਲਡ, ਸਾਫ਼ ਸੁਥਰਾ, ਅੱਜ ਲੱਗਦਾ ਜਿਵੇਂ ਨਵੀਂ ਬਣੀ ਬਿਲਡਿੰਗ ਹੈ। ਹਰ ਵੇਲੇ ਸੜਕਾਂ ਤੁਹਾਨੂੰ ਕਦੀ ਟੋਏ ਨਹੀਂ ਦਿਖੇ। ਤੇ ਤੁਸੀਂ ਇਸੇ ਤਰ੍ਹਾਂ ਸਰਕਾਰੀ ਯੂਨੀਵਰਸਿਟੀ 'ਚ ਕਿਸੇ ਵੜ ਕੇ ਵਿਖਾਓ, ਤੁਹਾਨੂੰ ਸੜਕਾਂ 'ਚ ਟੋਏ ਨਹੀਂ, ਟੋਇਆਂ 'ਚ ਸੜਕ ਲੱਭਣੀ ਹੈ।
ਉਹੀ ਗੱਲ ਕਰਦੇ ਆ ਵੀ ਜਿਹੜੀ ਯੂਨੀਵਰਸਿਟੀ ਬਣੀ ਨੂੰ ਵੀ ਕਾਫੀ ਟਾਈਮ ਹੋ ਗਿਆ, ਅਠਾਰਾਂ ਸੌ ਬਿਆਸੀ ਦੇ ਵਿੱਚ ਇਹ ਹੋਂਦ ਵਿੱਚ ਆਈ ਸੀਗੀ।
ਜੀ ਜੀ।
ਦੇਖੋ ਕਿੰਨੇ ਸਾਲ ਹੋ ਗਏ ਯੂਨੀਵਰਸਿਟੀ ਹੋਈ, ਸਾਰੀ ਬਿਲਡਿੰਗ ਆ ਪੁਰਾਣੀ। ਕੀ ਲੱਗਦਾ ਵੀ ਜੇ ਕੇਂਦਰ ਦੇ ਅੰਡਰ ਆਉਂਦੀ ਹੈ, ਕੋਈ ਜ਼ਿਆਦਾ ਫਾਇਦਾ ਹੋ ਸਕਦਾ ਯੂਨੀਵਰਸਿਟੀ ਨੂੰ, ਗ੍ਰਾਂਟਾਂ ਜ਼ਿਆਦਾ ਮਿਲ ਸਕਦੀਆਂ ਨੇ, ਜਾਂ ਫਿਰ ਕੋਈ ਇਹਦਾ ਨੁਕਸਾਨ ਹੋ ਸਕਦਾ ਵੀ ਫੀਸਾਂ ਵੱਧ ਵੱਧ ਸਕਦੀਆਂ ਨੇ? ਕਈ ਸਟੂਡੈਂਟ ਦਾ ਇਹੀ ਕਹਿਣਾ ਹੈ ਵੀ ਫੀਸਾਂ ਵੱਧ ਸਕਦੀਆਂ ਇਹਦੇ ਨਾਲ।
ਨਹੀਂ, ਬੜਾ ਕੁਝ ਹੋ ਸਕਦਾ ਜੀ। ਫੀਸਾਂ ਵੱਧ ਸਕਦੀਆਂ, ਗ੍ਰਾਂਟਾਂ ਤੇ ਕੀ ਵਧਣੀਆਂ ਘਟਣੀਆਂ? ਗ੍ਰਾਂਟਾਂ ਤੇ ਆਲਰੇਡੀ ਯੂਨੀਵਰਸਿਟੀ ਮਿਲ ਰਹੀਆਂ। ਔਰ ਜਦੋਂ ਗ੍ਰਾਂਟ ਆ ਰਹੀ ਹੈ, ਕਈ ਸਾਰੇ ਕਈ ਸਾਰੇ ਪ੍ਰੋਜੈਕਟਸ ਆ ਰਹੇ ਨੇ। ਤੁਹਾਨੂੰ ਪਤਾ ਪੀਜੀਆਈ ਇੰਨਾ ਜ਼ਿਆਦਾ ਅੱਗੇ ਕਿਉਂ ਵੱਧ ਰਿਹਾ? ਕਿਉਂਕਿ ਵਰਲਡ ਡਬਲਯੂ ਐਚ ਓ ਤੋਂ ਉਹਨਾਂ ਨੇ ਉਸ ਹਿਸਾਬ ਦੀ ਉੱਥੇ ਆਪਣੀ ਤਾਕਤ ਦਿਖਾ ਕੇ ਰਜਿਸਟ੍ਰੇਸ਼ਨ ਕਰਾਈ। ਕਿਉਂ ਅੱਜ ਵੀ ਕਈ ਇਲਾਜ ਉੱਥੇ ਕਰੋੜਾਂ ਲੱਖਾਂ ਰੁਪਏ ਦੇ ਇਲਾਜ ਮੁਫਤ ਹੋ ਰਹੇ ਨੇ? ਕਿਉਂਕਿ ਉਹਨਾਂ ਕੋਲ ਪੈਸਾ ਆ ਗਿਆ। ਕੋਵਿਡ ਦੀਆਂ ਕਿੱਟਾਂ ਆਈਆਂ, ਹਜ਼ਾਰਾਂ ਰੁਪਈਏ ਨਾਲ ਆਏ। ਉਹਨੂੰ ਕਿੰਨੇ ਵਧੀਆ ਤਰੀਕੇ ਨਾਲ ਆਪਾਂ ਨਿਭਾਇਆ ਜਾਂ ਨਹੀਂ ਨਿਭਾਇਆ, ਉਹ ਸਾਡੀ ਜਾਂ ਤੇ ਅਕਲਮੰਦੀ ਹੈ ਜਾਂ ਨਲਾਇਕੀ ਹੈ, ਰਾਈਟ? ਇਸੇ ਤਰ੍ਹਾਂ ਯੂਨੀਵਰਸਿਟੀ ਕੋਲ ਪੈਸੇ ਦੀ ਤਾਂ ਕਮੀ ਨਹੀਂ। ਇੱਕ ਫੰਡ ਸਰਕਾਰ ਦਾ ਐਲੋਕੇਟਿਡ ਹੈ ਜਿਹੜਾ ਐਜੂਕੇਸ਼ਨ ਨਾਲ ਰਿਲੇਟਡ ਹੈ, ਉਸ ਯੂਨੀਵਰਸਿਟੀ ਕੋਲ ਆਉਣਾ ਹੀ ਆਉਣਾ। ਪਲੱਸ ਫੀਸਾਂ ਆ ਰਹੀਆਂ ਔਰ ਬੜੀਆਂ ਡਿਸਕਾਊਂਟਡ ਫੀਸਾਂ ਨੇ ਡੈਫੀਨੇਟਲੀ, ਕਿਉਂਕਿ ਜੇ ਅਸੀਂ ਕੈਲਕੂਲੇਟ ਕਰੀਏ, ਇੱਕ ਡਿਪਾਰਟਮੈਂਟ ਵੀ ਫੜ ਲਈਏ, ਛੇ ਮਹੀਨਿਆਂ 'ਚ ਘੱਟੋ ਘੱਟ ਉਹ ਛੇ ਸਬਜੈਕਟ ਪੜ੍ਹਾਉਂਦੇ ਆ, ਯਾਨੀ ਕਿ ਛੇ ਟੀਚਰ ਤੇ ਪੱਕੇ ਹੀ ਹੋ ਗਏ ਨਾ ਪ੍ਰੋਫੈਸਰ ਰੈਂਕ ਦੇ, ਫਿਰ assistant professor and so laboratory, ਇਹ ਉਹ।
ਹਾਂਜੀ,
ਸੋ ਉਹ ਸਾਰੇ ਬੰਦਿਆਂ ਨੂੰ ਜੇ ਕੈਲਕੂਲੇਟ ਕਰੀਏ, ਉਹਨਾਂ ਦੀਆਂ ਸੈਲਰੀਆਂ versus infrastructure cost versus fix expenses, variable expenses versus collected fees, ਬਹੁਤ ਵੱਡਾ ਗੈਪ ਦਿਖੇਗਾ। ਤੇ ਹੋ ਸਕਦਾ ਹੈ ਕੱਲ੍ਹ ਨੂੰ ਜੇ ਮੰਨ ਲਓ ਸਰਕਾਰ ਦੇ ਅੰਡਰ ਜਾਵੇ, ਟੋਟਲੀ ਫ੍ਰੀ ਹੋ ਜਾਏ। ਉਹ ਤਾਂ ਸਰਕਾਰ ਦਾ ਫੈਸਲਾ ਨਾ।
ਸਰਕਾਰ ਨੇ ਕੀ ਫਾਇਦਾ ਲੈਣਾ? ਹੋ ਸਕਦਾ ਇੰਨਾ ਮਹਿੰਗਾ ਹੋ ਜਾਏ ਕਿ ਉੱਥੇ ਪੜ੍ਹਨਾ ਔਖਾ ਹੋ ਜਾਏ। ਅੱਜ ਵੀ ਦਿੱਲੀ ਦੀਆਂ ਕੁਛ ਐਸੀਆਂ ਐਸੀਆਂ ਯੂਨੀਵਰਸਿਟੀਆਂ ਜਿੱਥੇ ਦੋ ਰੁਪਏ ਫੀਸ ਹੈ, ਅੱਜ ਵੀ ਪੰਜਾਹ ਪੈਸੇ ਖਾਣੇ ਦਾ ਬਿੱਲ ਹੈ, ਬਾਕੀ ਪੈਸਾ ਕਿੱਥੋਂ ਆ ਰਿਹਾ? ਉਹ ਤੁਹਾਡੀਆਂ ਸਾਡੀਆਂ ਜੇਬਾਂ ਦਾ ਜਿਹੜਾ ਟੈਕਸ ਹੈ, ਉਹ ਟੈਕਸ ਐਜੂਕੇਸ਼ਨ 'ਚ ਕਨਵਰਟ ਹੁੰਦਾ ਅਤੇ ਉਹ ਡਿਪਾਰਟਮੈਂਟ ਜਿਹੜੇ ਨੇ ਉਹ ਪੈਸਾ ਦਿੰਦੇ ਨੇ। ਸੋ ਕੁਛ ਨਹੀਂ ਪਤਾ ਕੀ ਹੋ ਜੇ, ਵੱਧ ਵੀ ਸਕਦਾ, ਘੱਟ ਵੀ ਸਕਦਾ, ਪਰ ਅੱਜ ਦੀ ਤਰੀਕ 'ਚ ਮੈਂ ਤੁਹਾਨੂੰ ਦੱਸਾਂ, ਕੱਲ੍ਹ ਪਰਸੋਂ ਦੀ ਗੱਲ ਦੱਸ ਦਿੰਦਾ, ਸੈਂਟਰ ਗੌਰਮੈਂਟ ਦੇ ਅੰਡਰ ਡਾਕਖਾਨੇ ਆਉਂਦੇ ਨੇ ਟੈਕਨੀਕਲੀ, ਅਤੇ ਕਈ ਡਾਕਖਾਨੇ ਬੰਦ ਕੀਤੇ ਜਾ ਰਹੇ ਨੇ। ਇਸ ਕਰਕੇ ਇਹ ਸੁਨੇਹਾ ਨਾਲ ਦਿੱਤਾ ਜਾ ਰਿਹਾ ਕਿ ਇਹ 'ਚ ਪ੍ਰੋਫਿਟ ਨਹੀਂ ਹੋ ਰਿਹਾ। ਸਰਕਾਰ ਨੂੰ ਮੈਂ ਇੱਕ ਗੱਲ ਸਮਝਾਉਣਾ ਚਾਹੁੰਦਾ, ਸਰਕਾਰੀ ਕੋਈ ਵੀ ਅਦਾਰਾ ਹੋਵੇ ਉਹ ਪ੍ਰੋਫਿਟ ਵਾਸਤੇ ਨਹੀਂ ਬਣਦਾ, ਉਹ ਪਬਲਿਕ ਸਰਵਿਸ ਯੂਟਿਲਿਟੀ ਵਾਸਤੇ ਬਣਦਾ। ਕੱਲ੍ਹ ਨੂੰ ਤੁਸੀਂ ਥਾਣੇ ਵੀ ਬੰਦ ਕਰ ਦੋਗੇ ਕਿ ਥਾਣੇ 'ਚ ਪ੍ਰੋਫਿਟ ਨਹੀਂ ਹੋ ਰਿਹਾ, ਅਦਾਲਤਾਂ ਬੰਦ ਕਰ ਦੋਗੇ ਜੇ ਤੁਹਾਡੇ ਅੰਡਰ ਆ ਜਾਣ ਵੀ ਅਦਾਲਤਾਂ 'ਚ ਪ੍ਰੋਫਿਟ ਨਹੀਂ ਹੋ ਰਿਹਾ। ਇਹ ਪ੍ਰੋਫਿਟ ਵਾਸਤੇ ਨਹੀਂ ਹੁੰਦੀਆਂ, ਇਹ ਕਾਨੂੰਨ ਦੀ ਰੱਖਿਆ ਕਰਨ ਲਈ ਅਤੇ ਆਮ ਜਨਤਾ ਨੂੰ ਫੈਸਿਲਿਟੀ ਪਹੁੰਚਾਉਣ ਲਈ। ਜਾਪਾਨ ਦੇ ਵਿੱਚ ਇੱਕ ਬੱਚੇ ਲਈ ਰੇਲ ਗੱਡੀ ਚੱਲਦੀ ਰਹੀ ਕਈ ਸਾਲ। ਜਾਪਾਨ ਜਾਪਾਨ ਕੰਟਰੀ ਵਿੱਚ ਬੜੇ ਉੱਪਰੋਂ ਪਿੰਡਾਂ 'ਚੋਂ ਸਿਰਫ ਇੱਕ ਬੱਚਾ ਆਉਂਦਾ ਸੀ ਉਸ ਟ੍ਰੇਨ 'ਚ, ਪੂਰੀ ਟ੍ਰੇਨ 'ਚ, ਕਿ ਉਹਦੀ ਪੜ੍ਹਾਈ ਨਾ ਖਰਾਬ ਹੋ ਜਾਏ, ਉਹਦਾ ਕੁਛ ਨਾ ਖਰਾਬ ਹੋਏ। ਸਰਕਾਰ ਨੇ ਉਹ ਟ੍ਰੇਨ ਬੰਦ ਨਹੀਂ ਕੀਤੀ, ਘਾਟੇ 'ਚ ਵੀ ਜਾਂਦੀ ਰਹੀ, ਕਿਉਂਕਿ ਦੇਸ਼ ਪੂਰੇ ਦੇ ਬਦਲੇ। ਹੁਣ ਦੇਖੋ ਨਾ, ਤੁਹਾਡੇ ਕੋਲ ਪੰਜ ਹਜ਼ਾਰ ਟਰੱਕ ਹੋਵੇ, ਮੰਨ ਲਓ ਤੁਸੀਂ ਮਾਲਕ ਹੋਵੋ, ਇੱਕ ਟਰੱਕ ਵੀ ਖਾਲੀ ਵੀ ਚੱਲ ਜਾਏ ਤੁਹਾਨੂੰ ਫਰਕ ਨਹੀਂ ਪੈਣਾ। ਜੇ ਮੈਂ ਇਕੱਲਾ ਇੱਕ ਟਰੱਕ ਓਨਰ ਹਾਂ ਤਾਂ ਮੈਨੂੰ ਇੱਕ ਟਰੱਕ ਖਾਲੀ ਚਲਾਉਣਾ ਪੈ ਜਾਏ, ਵਾਕਈ ਫਰਕ ਪੈਣਾ। ਤੋ ਸਰਕਾਰ ਕੌਣ ਹੈ? ਤੁਸੀਂ ਸਰਕਾਰ ਹੋ, ਇਹ ਵੀਰ ਜੀ ਕੈਮਰੇ ਵਾਲੇ ਸਰਕਾਰ ਨੇ, ਮੈਂ ਸਰਕਾਰ ਹਾਂ, ਇਹ ਪਬਲਿਕ ਜਿਹੜੀ ਇਹ ਬੇਸਿਕ ਸਰਕਾਰ ਇਹ ਹੈ, ਕਿਉਂਕਿ ਕਿਉਂਕਿ ਅਸੀਂ ਆਪਣਾ ਨੁਮਾਇੰਦਾ ਚੁਣ ਕੇ ਉੱਤੇ ਭੇਜਿਆ। ਹੁਣ ਸਾਡੇ ਉੱਤੇ ਬੈਠੇ ਨੁਮਾਇੰਦੇ ਇੱਕ ਤੇ ਉਹ ਸੀਟਾਂ ਦੇ ਮਾਲਕ ਬਣ ਕੇ ਬਹਿ ਗਏ, ਉੱਤੋਂ ਇਹੋ ਜਿਹੇ ਫੈਸਲੇ ਲੈ ਰਹੇ ਕਿ ਡਾਕਖਾਨਾ ਬੰਦ ਕਰ ਦਿਓ। ਹੁਣ ਜਿਹੜੇ ਬਜ਼ੁਰਗ ਬੰਦਿਆਂ ਨੂੰ ਉੱਥੋਂ ਪੰਜ ਕਿਲੋਮੀਟਰ ਦੂਰ ਜਾਣਾ ਪਏਗਾ, ਹਜ਼ਾਰ ਰੁਪਇਆ ਪੈਨਸ਼ਨ ਕਢਾਉਣ ਲਈ ਤਿੰਨ ਸੌ ਰੁਪਇਆ ਰਿਕਸ਼ੇ ਦਾ ਖਰਚਣਾ ਪਏਗਾ, ਕੌਣ ਜ਼ਿੰਮੇਦਾਰ ਆ ਉਹਦਾ? ਤੁਹਾਨੂੰ ਤੇ ਹਰ ਇੰਨੇ ਬੰਦਿਆਂ ਪਿੱਛੇ ਇੱਕ ਡਾਕਖਾਨਾ। ਇਹ ਐਕਚੁਅਲੀ ਜਿਹੜੀ ਕੈਲਕੂਲੇਸ਼ਨਾਂ ਨੇ ਆਬਾਦੀ ਦੇ ਬੇਸ 'ਤੇ ਆ ਕਿ ਜੇ ਇੱਥੇ ਆਬਾਦੀ ਮੰਨ ਲਓ ਚਾਲੀ ਹਜ਼ਾਰ ਦੀ ਆਬਾਦੀ ਹੋਏਗੀ, ਚਾਲੀ ਹਜ਼ਾਰ ਦੀ ਆਬਾਦੀ ਵਾਸਤੇ ਇੱਕ ਡਾਕਖਾਨਾ ਖੁੱਲ੍ਹੇਗਾ। ਕੋਈ ਡਾ ਹੁਣ ਤੁਹਾਡੀਆਂ ਸਕੀਮਾਂ ਮਾੜੀਆਂ ਨੇ, ਕੋਈ ਡਾਕ ਰਜਿਸਟਰੀ ਨਹੀਂ ਕਰਾਉਣ ਆਉਂਦਾ, ਕੋਰੀਅਰ ਦੇ ਪਿੱਛੇ ਪੈ ਗਏ ਲੋਕ। ਉਹ ਅੱਜ ਕੋਰੀਅਰ ਫੜਾਓ, ਅਗਲੇ ਦਿਨ ਅਗਲੇ ਨੂੰ ਅੰਮ੍ਰਿਤਸਰੋਂ ਚੰਡੀਗੜ੍ਹ ਆ ਜਾਂਦਾ, ਡਾਕ ਅੱਜ ਵੀ ਤੀਜੇ ਦਿਨ ਆਉਂਦੀ ਪਈ ਹੈ। ਸੋ ਆਪਣੀਆਂ ਸਰਵਿਸਿਜ਼ ਵਿੱਚ ਸੁਧਾਰ ਕਰੋ ਕਿ ਲੋਕ ਤੁਹਾਡੇ ਵੱਲ ਨੂੰ ਰੁਝਾਨ ਕਰਨ। ਸੋ ਸੈਨੇਟ ਨੂੰ ਜੇ ਭੰਗ ਕੀਤਾ ਜਾਂਦਾ, ਇਕੱਤੀ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ, ਔਰ ਕੋਈ ਵੀ ਸਰਕਾਰ ਮੌਜੂਦਾ ਜਾਂ ਅਗਲੀ ਆਉਣ ਵਾਲੀ, ਕੋਈ ਨਹੀਂ ਪਤਾ ਨਾ ਕੌਣ ਹੈ, ਕਿਸੇ ਵੀ ਸੈਂਟਰ ਗੌਰਮੈਂਟ ਦੇ ਸਰਕਾਰ ਕੋਲ ਜਾਂਦੀ ਹੈ ਤੇ ਉਹ ਵਧੀਆ ਨਹੀਂ ਹੋ ਸਕਦਾ, ਕਿਉਂਕਿ ਜੇ ਵਧੀਆ ਹੀ ਹੁੰਦਾ ਤੇ ਅੱਜ ਵੀ ਅੱਜ ਵੀ ਸੜਕਾਂ ਸਾਡੀਆਂ ਟੁੱਟਦੀਆਂ, ਫਿਰ ਸੜਕਾਂ ਵਧੀਆ ਤਰੀਕੇ ਨਾਲ ਪੈਂਦੀਆਂ। ਕਮਿਸ਼ਨਬਾਜ਼ੀ ਅੱਜ ਵੀ ਚੱਲਦੀ ਪਈ ਹੈ, ਛੱਬੀ ਤੋਂ ਚਾਲੀ ਪਰਸੈਂਟ ਕਮਿਸ਼ਨ ਹੈ ਠੇਕਿਆਂ 'ਚ।
ਕੀ ਸਮਝੇ? ਹੈਰਾਨ ਨਹੀਂ ਹੋਏ ਤੁਸੀਂ? ਤੁਹਾਡਾ ਚਿਹਰਾ ਬਲੈਕ ਹੈ। ਸੌ ਰੁਪਏ ਦਾ ਠੇਕਾ ਜੇ ਮੈਂ ਭਰਦਾ ਨਾ ਤੇ ਚਾਲੀ ਪਰਸੈਂਟ ਮੈਂ ਕਮਿਸ਼ਨ ਵੰਡ ਦੇਣੀ ਹੈ। ਅਗਲੇ ਸ਼ੋਅ ਵਿੱਚ ਮੈਂ ਤੁਹਾਡੇ ਸਾਰਿਆਂ ਵਾਸਤੇ ਥੱਲੋਂ ਜੇਈ ਤੋਂ ਲੈ ਕੇ ਐਮਬੀ ਬੁੱਕ ਤੋਂ ਲੈ ਕੇ ਆਡਿਟ ਐਂਡ ਇੰਸਪੈਕਸ਼ਨ ਡਿਪਾਰਟਮੈਂਟ ਤੋਂ ਲੈ ਕੇ ਜਿਹੜਾ ਬੋਰਡ ਬਣਦਾ, ਫਿਰ ਉੱਤੇ ਐਕਸੀਅਨ ਆ ਜਾਂਦਾ ਜਾਂ ਜੀਈ ਆ ਜਾਂਦਾ ਤੇ ਚੀਫ ਤੱਕ ਕਿੰਨੇ ਕਿੰਨੇ ਪਰਸੈਂਟ ਕਮਿਸ਼ਨ ਜਾਂਦੀ ਹੈ ਠੇਕੇ ਦੀ, ਉਹ ਮੈਂ ਤੁਹਾਨੂੰ ਦੱਸ ਦਾਂਗਾ। ਤੇ ਤੁਸੀਂ ਇੱਕ ਕੰਮ ਮੇਰੇ ਵੱਲੋਂ ਜ਼ਰੂਰ ਕਰਿਓ, ਪੀ ਡਬਲਿਊ ਡੀ ਜਾਂ ਸੀ ਪੀ ਡਬਲਿਊ ਡੀ ਡਿਪਾਰਟਮੈਂਟ 'ਚ ਕੋਈ ਠੇਕਾ ਨਿਕਲੇ ਤੇ ਜਾ ਕੇ ਕਹੋ ਜੀ ਮੈਨੂੰ ਨਵਾਂ ਭਰਤੀ ਕਰ ਲਓ। ਉਹ ਉਹਨਾਂ ਦਾ ਡਾਇਲੌਗ ਹੋਏਗਾ, ਤਿਆਰ ਹੋ ਗਿਆ ਨਾ ਤੁਸੀਂ, ਤਿਆਰ ਕਿੱਥੋਂ ਹੋਰ ਤੁਸੀਂ? ਇਸ ਤੋਂ ਇਲਾਵਾ ਮੈਂ ਵੀ ਪਹਿਲੀ ਵਾਰ ਗਿਆ ਸੀ ਇੱਕ ਵਾਰੀ ਆਪਣੇ ਕਲਾਇੰਟ, ਕਹਿੰਦਾ ਜੀ ਚੰਗੀ ਤਰ੍ਹਾਂ ਤਿਆਰ ਹੋ ਕੇ ਆਇਓ। ਅਸੀਂ ਟਾਈ ਟੂਈ ਲਾ ਕੇ, ਪਰਫਿਊਮ ਲਾ ਕੇ, ਕੋਟ ਪੈਂਟ ਪਾ ਕੇ ਚੱਲ ਗਏ। ਉਹ ਕਹਿੰਦਾ ਤੁਸੀਂ ਤਿਆਰ ਨਹੀਂ ਹੋ ਕੇ ਆਏ। ਮੈਂ ਕਿਹਾ ਜੀ ਪੂਰੇ ਤਿਆਰ ਆ, ਵੇਖੋ ਸਰ ਵਧੀਆ ਵੀਹ ਹਜ਼ਾਰ ਵਾਲਾ ਕੋਟ ਪਾਇਆ, ਪੰਜ ਹਜ਼ਾਰ ਵਾਲੀ ਕਮੀਜ਼ ਵੀ ਪਾਈ ਹੈ, ਦਸ ਹਜ਼ਾਰ ਦੀ ਟਾਈ ਵੀ ਲਾਈ, ਤੁਸੀਂ ਕਹਿੰਦੇ ਤਿਆਰ ਨਹੀਂ ਹੋ ਗਏ। ਉਹ ਕਹਿੰਦਾ ਸ਼ਦਾਈਓ ਤੁਹਾਨੂੰ ਸਮਝ ਨਹੀਂ ਲੱਗੀ ਵੀ ਕਹਿਣ ਦਾ ਮਤਲਬ ਹੈ ਜੇ ਤੁਸੀਂ ਇਹ ਠੇਕਾ ਲੈਣਾ ਤਾਂ ਰੁਪਈਆ ਪੰਜਾਹ ਹਜ਼ਾਰ ਰਿਸ਼ਵਤ ਲੱਗਣੀ ਹੈ, ਉਹ ਲੈ ਕੇ ਨਹੀਂ ਆਏ ਤੁਸੀਂ। ਅਸੀਂ ਕਿਹਾ ਸਾਨੂੰ ਕੀ ਪਤਾ, ਅਸੀਂ ਤਾਂ ਨਵੇਂ ਨਵੇਂ ਖਿਲਾੜੀ ਆ। ਤੇ ਫਿਰ ਉਹਨੇ ਸਾਨੂੰ ਫਿਰ ਉਸੇ ਬੰਦੇ ਨੇ ਸਮਝਾਇਆ ਵੀ ਇੰਨੇ ਇੰਨੇ ਪਰਸੈਂਟ ਦੇ ਹਿਸਾਬ ਨਾਲ ਤੁਹਾਡੇ ਖਰਚੇ ਹੋਣੇ ਆ, ਜੇ ਤੁਸੀਂ ਇਹ ਠੇਕਾ ਪਾਉਣਾ ਤੇ ਇੰਨੇ ਪਰਸੈਂਟ ਐਡ ਕਰ ਲਿਓ। ਕਿਆ ਇਹ ਗੱਲ ਸਰਕਾਰ ਨੂੰ ਨਹੀਂ ਪਤਾ? ਤੇ ਅੱਜ ਤੱਕ ਕਿੱਥੇ ਰੋਕ ਲਈ ਸਰਕਾਰ ਨੇ ਇਹ ਰਿਸ਼ਵਤਬਾਜ਼ੀ? ਐਵੇਂ ਥੋੜ੍ਹੀ ਸੜਕਾਂ ਮਿੰਟ ਬਾਅਦ ਟੁੱਟ ਜਾਂਦੀਆਂ।
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਜਿਵੇਂ ਫੈਕਟਰੀਆਂ ਨੇ, ਆਪਣੇ ਫੈਕਟਰੀਆਂ 'ਚ ਮੁਲਾਜ਼ਮ ਕੰਮ ਕਰਦੇ ਨੇ, ਜਿਵੇਂ ਕੋਕ ਦੀ ਫੈਕਟਰੀ ਹੈ, ਕੋਈ ਹੋਰ ਫੈਕਟਰੀ ਹੈ, ਉਹਨਾਂ ਦਾ ਵੇਤਨ ਉਸ ਹਿਸਾਬ ਨਾਲ ਨਹੀਂ ਮਿਲਦਾ ਜਿਵੇਂ ਉਹਨਾਂ ਦਾ ਕੰਮ ਕਰਾਇਆ ਜਾਂਦਾ ਹੈ, ਉੱਥੇ ਵੀ ਸ਼ੋਸ਼ਣ ਹੋ ਰਿਹਾ ਪਰ ਮੁਲਾਜ਼ਮਾਂ ਦਾ।
ਭਾਜੀ ਮਾੜੀ ਮਾੜੀ ਜਿਹੀ ਗੱਲ ਸਮਝੋ, ਮਿਨੀਮਮ ਵੇਜਿਸ ਐਕਟ ਹੈ, ਗੱਲ ਹੈ ਡਿਮਾਂਡ ਐਂਡ ਸਪਲਾਈ ਦੀ। ਪਿੱਛੇ ਲੇਬਰ ਇੰਨੀ ਕੁ ਅਵੇਲੇਬਲ ਹੈ। ਹੁਣ ਇੱਕ ਮੈਂ ਹੁਣ ਇਹ ਆਫਰ ਕਰ ਦਿੰਦਾ ਕਿ ਮੈਨੂੰ ਇੱਕ ਜੂਨੀਅਰ ਚਾਹੀਦਾ ਜਾਂ ਮੈਨੂੰ ਆਫਿਸ ਸਫਾਈ ਕਰਮਚਾਰੀ ਵਾਲਾ ਚਾਹੀਦਾ। ਸਫਾਈ ਕਰਮਚਾਰੀ ਵਾਲੇ ਸ਼ਾਇਦ ਇੱਕ ਵੀ ਨਾ ਆਵੇ, ਪਰ ਜੇ ਆਫਿਸ ਜੂਨੀਅਰ ਦੀ ਗੱਲ ਕਰਾਂ ਤਾਂ ਮੈਨੂੰ ਸੌ ਚਿੱਠੀਆਂ ਆ ਜਾਣਗੀਆਂ। ਅੱਜ ਪੜ੍ਹਾਈ ਜ਼ਰੂਰ ਕਰ ਲਈ ਹੈ, ਡਿਗਰੀ ਜ਼ਰੂਰ ਲੈ ਲਈ ਹੈ, ਕੰਪੀਟੈਂਸ ਨਹੀਂ ਹੈਗੀ ਬੱਚਿਆਂ 'ਚ। ਜਦੋਂ ਕੰਪੀਟੈਂਸ ਨਹੀਂ ਹੈਗੀ, ਉਹ ਕਿਸੇ ਵੀ ਕੀਮਤ 'ਤੇ ਕੰਮ ਕਰਨ ਨੂੰ ਤਿਆਰ ਹੈ। ਮੈਂ ਇੰਟਰਵਿਊ ਲੈਣ ਜਾਣਾ ਕਾਲਜਾਂ ਵਾਸਤੇ, ਇੰਡਸਟਰੀ ਵਾਸਤੇ ਕਾਲਜਾਂ 'ਚ। ਇਲੈਕਟ੍ਰੀਕਲ ਇੰਜੀਨੀਅਰਿੰਗ ਚਾਰ ਸਾਲ ਦੀ ਪ੍ਰੋਪਰ ਡਿਗਰੀ ਕਰਨ ਤੋਂ ਬਾਅਦ ਬੰਦਾ ਪਤਾ ਕੀ ਕਹਿੰਦਾ? ਮੈਂ ਉਹਨੂੰ ਇੱਕ ਸਵਾਲ ਪੁੱਛਿਆ, ਮੈਂ ਕਿਹਾ ਜਿਹੜਾ ਪਲੱਗ ਹੁੰਦਾ ਜਿਹੜਾ ਅਸੀਂ ਲਾਉਂਦੇ ਹਾਂ, ਉਹਦੇ 'ਚ ਉੱਪਰਲੀ ਪਿੰਨ ਮੋਟੀ ਤੇ ਥੱਲੜੀਆਂ ਦੋ ਪਤਲੀਆਂ ਹੁੰਦੀਆਂ ਤੇ ਛੋਟੀਆਂ ਵੀ ਹੁੰਦੀਆਂ। ਉੱਪਰਲੀ ਮੋਟੀ ਤੇ ਲੰਬੀ ਹੁੰਦੀ ਹੈ, ਦੋਵੇਂ ਥੱਲੜੀਆਂ ਛੋਟੀਆਂ ਤੇ ਪਤਲੀਆਂ ਹੁੰਦੀਆਂ, ਕਿਉਂ ਹੁੰਦੀਆਂ? ਕਿਸੇ ਕੋਲ ਜਵਾਬ ਨਹੀਂ ਸੀ।
ਅੱਛਾ ਜੀ, ਕੀ ਜਵਾਬ ਹੈ ਜੀ ਇਹਦਾ?
ਜਵਾਬ ਮੈਂ ਦਿੰਦਾ ਜਨਤਾ ਨੂੰ। ਹਾਂ, ਉਹ ਉੱਪਰਲੀ ਪਿੰਨ ਮੋਟੀ ਤੇ ਲੰਬੀ ਇਸ ਕਰਕੇ ਹੁੰਦੀ ਹੈ ਕਿ ਸਭ ਤੋਂ ਪਹਿਲਾਂ ਤੁਹਾਡੀ ਅਰਥ ਜੁੜੇ, ਜਿਹੜੀ ਵੀ ਇਲੈਕਟ੍ਰੀਕਲ ਗੈਜਟ ਹੈ ਉਹਦੇ 'ਚ ਅਰਥ ਜੁੜੇ।
ਹੂੰ
ਇਨ ਕੇਸ ਤੁਹਾਡਾ ਇਲੈਕਟ੍ਰੀਕਲ ਗੈਜਟ ਕਰੰਟ ਮਾਰਦਾ, ਸ਼ਾਰਟ ਮਾਰਦਾ, ਉਹਦੀ ਅਰਥਿੰਗ ਹੋ ਜੇ ਤੇ ਤੁਹਾਨੂੰ ਕਰੰਟ ਨਾ ਲੱਗੇ, ਬੰਦੇ ਦੀ ਜਾਨ ਬਚ ਜੇ। ਜਦ ਕਿ ਸਾਡੇ ਘਰਾਂ 'ਚ ਨੱਬੇ ਪਰਸੈਂਟ ਲੋਕਾਂ ਨੇ ਅਰਥ ਦੀ ਤਾਰ ਨਹੀਂ ਲਵਾਈ ਹੁੰਦੀ।
ਨਹੀਂ ਲਵਾਈ ਹਾਂ, ਦੋ ਵਾਲੀ ਹੁੰਦਾ ਜ਼ਿਆਦਾ।
ਸਿਰਫ ਦੋ ਕਨੈਕਸ਼ਨ ਹੁੰਦੇ ਨੇ, ਤੀਜਾ ਕਨੈਕਸ਼ਨ ਜਿਹੜਾ ਤੁਹਾਡੀ ਜਾਨ ਬਚਾ ਸਕਦਾ। ਮੈਂ ਕਹਿੰਦਾ ਲੱਖ ਪਿੱਛੇ ਇੱਕ ਦੀ ਮੌਤ ਹੁੰਦੀ ਕਰੰਟ ਲੱਗ ਕੇ, ਪਰ ਉਹ ਇੱਕ ਲੱਖ ਵੀ ਬੜਾ ਕੀਮਤੀ, ਲੱਖ ਪਿੱਛੇ ਇੱਕ ਵੀ ਬੜਾ ਕੀਮਤੀ ਹੈ।
ਹੂੰ
ਉਹ ਆਪਣੇ ਪਰਿਵਾਰ ਲਈ ਬਹੁਤ ਕੀਮਤੀ ਹੈ, ਸਾਡੇ ਲਈ ਕੁਝ ਵੀ ਹੋ ਸਕਦਾ, ਪਰ ਆਪਣੇ ਪਰਿਵਾਰ ਲਈ ਪੁੱਛ ਕੇ ਵੇਖੋ। ਜੇ ਤੁਸੀਂ ਸੋਚਦੇ ਹੋ ਨਾ ਵੀ ਸੌ ਪਿੱਛੇ ਇੱਕ ਅੱਧਾ ਜਹਾਜ਼ ਡਿੱਗ ਪਏ, ਤੇ ਤੁਸੀਂ ਇਹ ਵੀ ਸੋਚੋ ਕਿ ਸੌ ਸੌ ਘਰਾਂ ਪਿੱਛੇ ਇੱਕ ਬੰਦਾ ਸਾਡਾ ਚਲਾ ਵੀ ਜਾਵੇ ਤੇ ਸਾਨੂੰ ਪਰਵਾਹ ਨਹੀਂ। ਸੋ ਤੁਹਾਡਾ ਵੀ ਬੰਦਾ ਹੋ ਸਕਦਾ ਨਾ। ਤੇ ਕਾਲਜ 'ਚ ਜਦੋਂ ਮੈਂ ਇੰਟਰਵਿਊ ਲੈਣ ਗਿਆ ਤੇ ਬੱਚਿਆਂ ਨੇ ਕਿਹਾ ਮੈਨੂੰ ਕਿ ਭਾਜੀ ਛੇ ਹਜ਼ਾਰ ਰੁਪਏ ਤਨਖਾਹ ਤੇ ਰੱਖ ਲਓ, ਜਦ ਕਿ ਮੈਂ ਜਿਹੜੀ ਫੈਕਟਰੀ ਵਾਸਤੇ ਬੱਚੇ ਇੰਗੇਜ ਕੀਤੇ, ਉੱਥੇ ਜਿਹੜਾ ਚਾਹ ਬਣਾਉਣ ਵਾਲਾ ਮੁੰਡਾ ਕੁੜੀ ਰੱਖਿਆ ਸੀ, ਉਹ ਬਾਰਾਂ ਹਜ਼ਾਰ ਤਨਖਾਹ ਲੈਂਦਾ ਸੀ। ਯਾਨੀ ਕਿ ਮਾਂ-ਬਾਪ ਦੀ ਇੰਜੀਨੀਅਰਿੰਗ ਦੀ ਡਿਗਰੀ ਕਰਨ ਤੋਂ ਬਾਅਦ ਇਹ ਬੱਚੇ ਛੇ ਹਜ਼ਾਰ ਤੇ ਨੌਕਰੀ ਕਰਨ ਨੂੰ ਕਿਉਂ ਤਿਆਰ ਨੇ? ਸਿਰਫ ਘਰੋਂ ਬਾਹਰ ਰਹਿਣ ਨੂੰ, ਐਸ਼ ਕਰਨ ਨੂੰ ਟਾਈਮ ਮਿਲ ਜਾਏਗਾ।
ਆਪਾਂ ਉਹੀ ਗੱਲ ਕਰਦੇ ਹਾਂ, ਯੂਨੀਵਰਸਿਟੀ ਤੋਂ ਪੜ੍ਹ ਕੇ ਵੀ ਔਰ ਕਾਲਜਾਂ ਤੋਂ ਪੜ੍ਹ ਕੇ ਵੀ ਲੋਕ ਫੈਕਟਰੀਆਂ ਵਿੱਚ ਕੰਮ ਕਰਦੇ ਨੇ, ਉੱਥੇ ਵੀ ਆਪਣੇ ਸਟੂਡੈਂਟਾਂ ਦੀ ਸ਼ੋਸ਼ਣ ਹੋ ਰਿਹਾ ਇੱਕ ਤਰ੍ਹਾਂ ਦਾ। ਇੰਨਾ ਇੰਨੀ ਵਧੀਆ ਪੜ੍ਹਾਈ ਕਰਕੇ ਜਾਂਦੇ ਨੇ, ਇੰਜੀਨੀਅਰਿੰਗ ਕਰਕੇ ਕਰਕੇ ਜਾਂਦੇ ਨੇ, ਮਕੈਨੀਕਲ ਕਰਕੇ ਜਾਂਦੇ ਨੇ, ਹੈ ਨਾ? ਹੁੰਦਾ ਸ਼ੋਸ਼ਣ ਕਿਤੇ ਨਾ ਕਿਤੇ?
ਨਹੀਂ ਭਾਜੀ, ਬਿਲਕੁਲ ਨਹੀਂ ਹੁੰਦਾ ਸ਼ੋਸ਼ਣ। ਸ਼ੋਸ਼ਣ ਉਦੋਂ ਹੁੰਦਾ ਜਿਹੜਾ ਕੰਪੀਟੈਂਟ ਨਹੀਂ ਹੈਗਾ, ਜਿਹਨੂੰ ਆਂਦਾ ਜਾਂਦਾ ਕੁਛ ਨਹੀਂ, ਜਿਹੜਾ ਛੋਲੇ ਦੇ ਕੇ ਪੜ੍ਹਿਆ, ਜਿਹੜਾ ਨਾਲ ਦੇ ਦੀ ਕਾਪੀ ਤੋਂ ਨਕਲ ਮਾਰ ਕੇ ਜਿਹੜਾ ਪਾਸ ਹੋਇਆ। ਮੈਂ ਸ਼ਰੇਆਮ ਕਹਿੰਦਾ, ਇਹ ਸਾੜਾ ਪੈਣਾ ਬੜਿਆਂ ਨੂੰ, ਪਰ ਇਹ ਰਿਐਲਿਟੀ ਹੈ। ਜੇ ਤੁਹਾਡੇ ਅੰਦਰ ਕੰਪੀਟੈਂਸ ਹੈ, ਤੁਹਾਡੇ ਅੰਦਰ ਕਾਬਲੀਅਤ ਹੈ, ਤੁਹਾਡੇ ਅੰਦਰ ਗੁਣ ਹੈ, ਤੁਸੀਂ ਦੋ ਜਣੇ ਵੇਖੋ ਆਏ ਹੋਣੇ, ਇੱਕ ਜਣੇ ਨੇ ਕੈਮਰਾ ਫੜਿਆ, ਇੱਕ ਜਣੇ ਨੇ ਮਾਈਕ ਫੜਿਆ, ਕਮਾਉਂਦੇ ਪਏ ਨਾ ਪੈਸੇ, ਤੇ ਤੁਹਾਡੇ ਨਾਲ ਦੇ ਕਈ ਜਣੇ ਘਰ ਬੈਠੇ ਗਾਲਾਂ ਹੀ ਕੱਢਦੇ ਹੋਣਗੇ ਕਿ ਲੈ ਮਨਜਿੰਦਰ ਤੇ ਪਾਗਲ ਹੋ ਗਿਆ, ਇਹ ਬੜਾ ਸਿਆਣਾ ਬਣੀ ਫਿਰਦਾ, ਆਪ ਕੁਛ ਕਰਨ ਜੋਗੇ ਨਹੀਂ, ਤੁਹਾਨੂੰ ਕਰਨ ਨਹੀਂ ਦੇਣਾ। ਜਿਹੜੇ ਬੰਦੇ ਅੰਦਰ ਕੰਪੀਟੈਂਸ ਨਹੀਂ ਹੈ, ਉਹਦਾ ਸ਼ੋਸ਼ਣ ਨਹੀਂ ਹੋ ਰਿਹਾ, ਉਹ ਆਪ ਸ਼ੋਸ਼ਣ ਆਪਣਾ ਕਰਾ ਰਿਹਾ। ਉਹ ਲੋਕਾਂ ਲੋਕ ਲੱਜਿਆ ਕਰਕੇ ਹੈ ਮਨਿੰਦਰ ਤੇ ਇੰਨੇ ਪੈਸੇ ਕਮਾਈ ਜਾਂਦਾ, ਇਹ ਰੋਜ਼ ਚੰਡੀਗੜ੍ਹ ਚੱਲ ਜਾਂਦਾ ਗੱਡੀ ਚੁੱਕ ਕੇ, ਇਹਨੇ ਆਹ ਕੀਤਾ। ਹਾਂ, ਸੋਚਦੇ ਨੇ, ਚੈੱਕ ਕਰ ਲਓ, ਤੁਹਾਨੂੰ ਪਤਾ ਹੈ ਵੀ ਤੁਹਾਨੂੰ ਇਲਤਾਂ ਵੀ ਕਰਦੇ ਹੋਣਗੇ। ਪਿੰਡਾਂ ਵਾਲੇ ਬੰਦੇ ਕਰਦੇ ਕੀ ਨੇ, ਅੰਦਰ ਖਾਤੇ ਸਾੜਾ ਵੀ ਅਸੀਂ ਕੁਛ ਕਰਨ ਜੋਗੇ ਨਹੀਂ। ਜਿਹੜੇ ਬੰਦੇ ਇਨਕੰਪੀਟੈਂਟ ਹੈ, ਮੈਂ ਸਾਫ਼ ਕਹਿਣਾ, ਉਹ ਬੰਦੇ ਅੱਜ ਕੁਛ ਵੀ ਕਰਨ ਨੂੰ ਤਿਆਰ ਹੈ, ਹਰ ਤਰ੍ਹਾਂ ਦਾ ਕੰਪਰੋਮਾਈਜ਼, ਜਿਸ ਵੀ ਉਹ ਜੈਂਡਰ ਨੂੰ ਬਿਲੋਂਗ ਕਰਦੇ ਆ, ਜਿਸ ਵੀ ਉਹ ਧਰਮ ਨੂੰ ਬਿਲੋਂਗ ਕਰਦੇ ਆ, ਉਹਦੇ ਵਿੱਚੋਂ ਕੰਪਰੋਮਾਈਜ਼ ਕਰਦੇ ਆ। ਫਿਰ ਜਦੋਂ ਉਹਨਾਂ ਦਾ ਕੰਪਰੋਮਾਈਜ਼ ਪੂਰਾ ਨਹੀਂ ਹੁੰਦਾ, ਫਿਰ ਉਹ ਆਕਾਸ਼ ਬੱਤੇ ਬਣ ਜਾਂਦੇ ਆ। ਫਿਰ ਕਹਿੰਦੇ ਮੈਂ ਡੀਆਈਜੀ ਅੰਦਰ ਕਰਾਤਾ, ਆਪਣਾ ਨਹੀਂ ਦੱਸਦੇ ਕਿ ਮੈਂ ਵੀ ਇੱਕ ਪਾਸਰ ਹਾਂ, ਟੈਕਸ ਚੋਰੀ ਕਰਦਾ, ਰਾਈਟ? ਸੋ ਕੰਪੀਟੈਂਸ, ਗੱਲ ਫਿਰ ਆਵਸ ਯੂਨੀਵਰਸਿਟੀ ਤੇ ਲਿਆਈਏ। ਯੂਨੀਵਰਸਿਟੀ ਦਾ ਸੈਨੇਟ ਭੰਗ ਨਹੀਂ ਹੋਣਾ ਚਾਹੀਦਾ। ਜੇ ਹੋਏਗਾ, ਉਹਦੇ 'ਚ ਸਾਡੇ ਜਿਹੜੇ ਮੂਲ ਅਧਿਕਾਰ ਨੇ ਉਹਨਾਂ ਦਾ ਹਨਨ ਹੋਏਗਾ। ਸਰਕਾਰ ਸਾਨੂੰ ਇਹ ਜਸਟੀਫਾਈ ਕਰੇ ਕਿ ਇਹ ਸੈਨੇਟ ਭੰਗ ਉਹਨੇ ਕਿਉਂ ਕਰਨਾ, ਕੀ ਇਹਦੀ ਜ਼ਰੂਰਤ ਪੈ ਗਈ, ਕਿਹੜੀ ਚੀਜ਼ ਗਲਤ ਹੋਈ ਹੈ, ਉਹ ਦੱਸੇ ਪਬਲਿਕ ਨੂੰ। ਉਸ ਤੋਂ ਬਾਅਦ ਸੈਨੇਟ ਭੰਗ ਕਰਨ ਦੀ ਗੱਲ ਕਰੇ, ਸ਼ਾਇਦ ਪਬਲਿਕ ਸਾਥ ਦੇ ਦੇਗੀ।
ਕਿਤੇ ਨਾ ਕਿਤੇ ਨਹੀਂ ਲੱਗਦਾ ਯੂਨੀਵਰਸਿਟੀ ਜਿਹੜੀ ਸਥਾਪਿਤ ਵੀ ਕੇਂਦਰ ਵੱਲੋਂ ਹੀ ਕੀਤੀ ਗਈ ਸੀ, ਪਹਿਲਾਂ ਲਾਹੌਰ ਵਿੱਚ ਹੁੰਦੀ ਸੀਗੀ, ਇਹ ਕੇਂਦਰ ਚੌਥੀ ਯੂਨੀਵਰਸਿਟੀ ਤੌਰ 'ਤੇ ਸਥਾਪਿਤ ਕੀਤਾ ਸੀ ਉੱਨੀ ਸੌ ਬਿਆਸੀ ਦੇ ਵਿੱਚ ਇਹਨੂੰ। ਫਿਰ ਹੁਣ ਸਰਕਾਰ ਦੇ ਸਰਕਾਰ ਵੱਲੋਂ ਹੀ ਸਾਰਾ ਫੰਡ ਮਿਲਦਾ ਹੈ, ਕੇਂਦਰ ਦੇ ਵੀ ਅੰਡਰ ਯੂਨੀਵਰਸਿਟੀ ਆਉਂਦੀ, ਹਰਿਆਣੇ ਦਾ ਵੀ ਹੱਕ ਹੈਗਾ, ਹਿਮਾਚਲ ਦਾ ਵੀ ਹੈਗਾ। ਫਿਰ ਇਹ ਲੱਗਦਾ ਕਿਤੇ ਨਾ ਕਿਤੇ ਵੀ ਜੇ ਕੇਂਦਰ ਦੇ ਅੰਡਰ ਆਉਂਦੀ ਹੈ ਵੀ ਦੂਏ ਜਿਹੜੇ ਬਾਕੀ ਜੇ ਉਰੇ ਪੰਜਾਬ ਪ੍ਰੋਟੈਸਟ ਕਰ ਰਿਹਾ, ਹਰਿਆਣਾ ਤੇ ਹਿਮਾਚਲ ਦਾ ਸਾਥ ਨਹੀਂ ਦੇ ਰਿਹਾ ਇਹਨਾਂ ਦਾ।
ਠੰਡਾ ਨਹੀਂ ਨਹੀਂ ਸਟੂਡੈਂਟ ਇਸ ਯੂਨੀਵਰਸਿਟੀ ਦੇ ਪੰਜਾਬ ਦੇ ਸਪੈਲਿੰਗ ਪੜ੍ਹੋ, P A N J A B. ਅਸੀਂ P U N J A B ਲਿਖਦੇ ਹਾਂ, P A N J A B Punjab ਹੈ।
ਪੰਜਾਬ,
ਇਹ ਪੁਰਾਣਾ punjab ਸੀ ਜਿਹੜਾ ਸਾਡਾ, ਜਿਹੜਾ ਲਾਹੌਰ ਵੀ ਵਿੱਚ ਹੀ ਸੀ, ਠੀਕ ਹੈ, ਪੰਜੋ ਆਬ ਜਿੰਨਾ ਏਰੀਆ ਸੀ ਉਸ ਵਾਸਤੇ ਇੱਕ ਯੂਨੀਵਰਸਿਟੀ ਕ੍ਰੀਏਟ ਕੀਤੀ ਗਈ ਸੀ। ਤੇ ਉਸ ਤੋਂ ਬਾਅਦ ਕਈ ਸਾਡੇ ਜਿਹੜੇ ਮੰਤਰੀ ਸੀ ਸੈਂਟਰਲ ਦੇ, ਉਹਨਾਂ ਨੇ ਉਹਨਾਂ ਨੇ ਬਣਾਈ ਹੈ। ਔਰ ਜਿਹੜੇ ਉਦੋਂ ਸੈਂਟਰਲ ਗੌਰ ਜਦੋਂ ਸੰਤਾਲੀ ਵਿੱਚ ਵੰਡ ਹੋਈ ਤੇ ਬਵੰਜਾ ਸੰਵਿਧਾਨ ਬਣਿਆ, ਉਦੋਂ ਕਿਉਂ ਨਹੀਂ ਯੂਨੀਵਰਸਿਟੀ ਨੂੰ ਅੰਦਰ ਲਿਆ ਇਹਨਾਂ ਨੇ? ਔਰ ਇਸੇ ਕਰਕੇ ਉਦੋਂ ਸੈਨੇਟ ਦਾ ਪ੍ਰਾਵਧਾਨ ਰੱਖਿਆ ਗਿਆ ਯੂਨੀਵਰਸਿਟੀ ਬਣਾਉਣ ਲਈ।
ਉਦੋਂ ਤੋਂ ਚੱਲਦਾ ਆ ਰਿਹਾ ਮੇਰੇ ਹਿਸਾਬ ਨਾਲ ਜੀ ਸੈਨੇਟ ਉੱਨੀ ਸੌ ਬਿਆਸੀ, ਅਠਾਰਾਂ ਸੌ ਬਿਆਸੀ ਦਾ।
ਹਾਂ, ਉਦੋਂ ਦਾ ਚੱਲਦਾ ਸੈਨੇਟ ਉਦੋਂ। ਮੇਰੇ ਮੰਮੀ ਵੀ ਇਹਦੇ ਮੈਂਬਰ ਸੀ, VOTING ਵਾਸਤੇ ਉਹਨਾਂ ਨੂੰ ਚਿੱਠੀ ਹੁੰਦੀ ਸੀ ਕਿਉਂਕਿ ਇਹਨਾਂ ਨੇ ਤੋਂ ਮਾਸਟਰ ਡਿਗਰੀ ਕੀਤੀ ਸੀ। ਸੋ ਜਿਹੜਾ ਬੰਦਾ ਵੀ ਇੱਥੋਂ ਦਾ ਪੜ੍ਹਿਆ ਸੀ, ਉਹਦੇ ਕੋਲ ਅਧਿਕਾਰ ਸੀ ਇਸ ਯੂਨੀਵਰਸਿਟੀ ਦੇ ਸੈਨੇਟ ਮੈਂਬਰ ਨੂੰ ਚੁਣਨ ਦਾ, ਠੀਕ ਹੈ ਨਾ? ਜਦੋਂ ਉਹਦਾ ਅਧਿਕਾਰ ਚੱਲਦਾ ਪਿਆ ਔਰ ਉਹ ਇੱਕ ਓਪਨ ਅਧਿਕਾਰ ਹੈ, ਕੋਈ ਕਲੋਜ਼ ਬੁੱਕ ਅਧਿਕਾਰ ਨਹੀਂ ਹੈ ਕਿ ਗੁਪਤ ਵੋਟ ਪੈ ਗਈ ਤੇ ਵਿਹਲੇ ਜੀ ਮੈਂ ਅੰਦਰ ਖਾਤੇ ਜਾ ਕੇ ਤਾਂ ਨਹੀਂ ਨਹੀਂ ਮਨਿੰਦਰ ਨੂੰ ਵੋਟ ਨਹੀਂ ਪਾਣੀ ਤੇ ਨਹੀਂ ਪਈ, ਨੋ ਵੇ। ਇੱਕ ਪ੍ਰੋਪਰ ਪ੍ਰੋਸੀਜਰ ਹੈ, ਸਭ ਕੁਝ ਚੱਲ ਰਿਹਾ ਤੇ ਜੇ ਡਿਫਾਲਟਰ ਨਹੀਂ ਹੈ ਫਿਰ ਭੰਗ ਕਿਉਂ ਕਰਨੀ ਹੈ? ਔਰ ਉਹਦਾ ਭੰਗ ਕਰਕੇ ਨੁਕਸਾਨ ਹੀ ਹੋਣਾ, ਫਾਇਦਾ ਨਹੀਂ ਹੋਣਾ। ਇਹ ਗੱਲਾਂ ਜੇ ਆਪਾਂ ਕਰਨਾ ਹੀ ਹੈ ਨਾ, ਜੇ ਸਰਕਾਰ ਕੁਝ ਚਾਹੁੰਦੀ ਕਰਨ ਨੂੰ, ਸਭ ਤੋਂ ਪਹਿਲਾਂ ਤਾਂ ਰਿਜ਼ਲਟ ਕੱਢਣ ਦੀ ਡੇਟ ਫਿਕਸ ਕਰੇ। ਅੱਜ ਤੱਕ ਬੱਚਿਆਂ ਦਾ, ਖਾਸ ਕਰਕੇ ਫਾਈਨਲ ਈਅਰ ਕਲਾਸਾਂ ਦਾ, ਦੇਖੋ ਬੀਏ ਫਸਟ ਈਅਰ ਦਾ ਰਿਜ਼ਲਟ ਲੇਟ ਆਵੇ ਜਲਦੀ ਆਵੇ ਕੋਈ ਫਰਕ ਨਹੀਂ ਪੈਂਦਾ। ਫਰਕ ਕਿਹਨੂੰ ਪੈਣਾ? ਜਿਹੜਾ ਫੇਲ ਹੋਇਆ। ਪਾਸ ਹੋਏ ਨੂੰ ਫਰਕ ਨਹੀਂ ਪੈਣਾ ਕਿਉਂਕਿ ਜਦੋਂ ਸੈਕਿੰਡ ਈਅਰ ਸ਼ੁਰੂ ਹੋ ਗਈ, ਸੈਕਿੰਡ ਈਅਰ ਦਾ ਰਿਜ਼ਲਟ ਵੀ ਲੇਟ ਸਵੇਰ ਆ ਗਿਆ, ਕੋਈ ਫਰਕ ਨਹੀਂ ਪੈਣਾ। ਪਰ ਜੇ ਥਰਡ ਈਅਰ ਦਾ ਡਿਊ ਡੇਟ ਤੋਂ ਲੇਟ ਰਿਜ਼ਲਟ ਆਇਆ, ਪੰਤਾਲੀ ਦਿਨ ਦਾ ਟਾਈਮ ਦਿੱਤਾ ਹੈ, ਅੱਜ ਫਸਟ ਐਗਜ਼ਾਮ ਹੋਇਆ, ਵਿਦਇਨ ਫੋਰਟੀ ਫਾਈਵ ਡੇਜ਼ ਉਹਦਾ ਰਿਜ਼ਲਟ ਬਣ ਕੇ ਇਹਨਾਂ ਕੋਲ ਤਿਆਰ ਹੋਣਾ ਚਾਹੀਦਾ ਤੇ ਲਾਸਟ ਐਗਜ਼ਾਮ ਤੋਂ ਫੋਰਟੀ ਫਾਈਵ ਡੇਜ਼ ਦੇ ਅੰਦਰ ਅੰਦਰ ਡਿਕਲੇਅਰ ਹੋਣਾ ਬਣਦਾ ਹੈ। ਇਹ ਇਹਨਾਂ ਦੇ ਕਾਨੂੰਨ 'ਚ ਲਿਖਿਆ। ਇਹ ਸਰਕਾਰ ਨੂੰ ਇਹ ਤੇ ਆ ਗਿਆ ਸੈਨੇਟ ਭੰਗ ਕਰ ਦਿਓ, ਇਹਨਾਂ ਨੇ ਇਹੋ ਜਿਹੀਆਂ ਫੈਸਿਲਿਟੀਆਂ ਕਿਉਂ ਨਹੀਂ ਆਪਣੀ ਇੰਟਰਵੈਂਸ਼ਨ ਨਾਲ ਠੀਕ ਕਰਾਈਆਂ? ਅੱਜ ਵੀ ਕੋਰਸਿਸ ਪੁਰਾਣੇ ਚੱਲ ਰਹੇ ਨੇ, ਉਹਨਾਂ ਕੋਰਸਿਸ ਨੂੰ ਕਿਉਂ ਨਹੀਂ ਲੇਟੈਸਟ ਟੈਕਨੀਕ 'ਚ ਵਾੜਿਆ ਗਿਆ? ਉਹਦੇ ਉੱਤੇ ਮਿਹਨਤ ਕਰੋ। ਅੱਜ ਸਕਿੱਲ ਦੇ ਉੱਤੇ ਗੱਲ ਕਰਦੇ ਹਾਂ ਆਪਾਂ, ਡਿਪਲੋਏਬਲ ਬੰਦੇ ਕਿੰਨੇ ਬਣਾਏ ਆ? ਡਿਪਲੋਏਬਲ ਬੰਦੇ ਕਿੰਨੇ ਬਣਾਏ, ਯਾਨੀ ਕਿ ਮੈਂ ਕਿਹੋ ਜਿਹਾ ਸਟੂਡੈਂਟ ਆ, ਮੈਂ ਕਿੰਨੇ ਕੁ ਕਾਰੋਬਾਰ ਖੋਲ੍ਹੇ ਕਿ ਮੈਂ ਦੋ ਬੰਦਿਆਂ ਨੂੰ ਨਾਲ ਕਾਰੋਬਾਰ ਦੇ ਸਕਾਂ। ਡਿਪਲੋਏਬਲ ਬਣਾ ਦਿਓ। ਜੇ ਫੋਰਨ ਕੰਟਰੀ ਵਿੱਚ ਸਬਜ਼ੀ ਜਾ ਰਹੀ ਹੈ, ਮਸ਼ੀਨਾਂ ਜਾ ਰਹੀਆਂ, ਫੋਨ ਜਾ ਰਹੇ ਆ, ਟੈਕਨੋਲੋਜੀ ਜਾ ਰਹੀ ਹੈ, ਇੰਡੀਆ ਕਿਉਂ ਨਹੀਂ ਉਹਨੂੰ ਬਣਾ ਕੇ ਭੇਜ ਪਾ ਰਿਹਾ? ਕਿਉਂਕਿ ਸਾਡੇ ਇੱਥੋਂ ਦੇ ਸਿਸਟਮ ਥੋੜ੍ਹੇ ਜਿਹੇ ਪੁਰਾਣੇ ਆ ਔਰ ਉਹਨੂੰ ਆਪਾਂ ਚੇਂਜ ਕਰਨ ਲਈ ਰਾਜੀ ਨਹੀਂ। ਅਸੀਂ ਰਾਜ ਕਰਨਾ ਜਾਣਦੇ ਹਾਂ ਕਿਸੇ ਦੇ ਸਿਰ 'ਤੇ ਚੜ੍ਹ ਕੇ, ਅਸੀਂ ਸੇਵਾ ਕਰਨਾ ਨਹੀਂ ਜਾ ਰਹੇ। ਅਸੀਂ ਬੱਚਿਆਂ ਨੂੰ ਉਸ ਕਾਬਲ ਬਣਾਈਏ ਕਿ ਉਹ ਦਸ ਹੋਰ ਬੰਦਿਆਂ ਨੂੰ ਰੋਜੀ ਰੋਟੀ ਦੇ ਸਕਣ, ਕਾਰੋਬਾਰ ਦੇ ਸਕਣ, ਬਜਾਏ ਕਿ ਸੈਨੇਟ ਤਾਂ ਭੰਗ ਕਰੋ। ਜੇ ਸੈਨੇਟ ਦੇ ਵਿੱਚ ਕੋਈ ਤੁਹਾਨੂੰ ਕਮਜ਼ੋਰੀਆਂ ਦਿਖਦੀਆਂ ਨੇ, ਉਹ ਪਬਲਿਕ ਅੱਗੇ ਨਸ਼ਰ ਕਰੋ ਕਿ ਆਹ ਠੱਗੀਆਂ ਵੱਜੀਆਂ ਜੀ, ਇਸ ਕਰਕੇ ਸੈਨੇਟ ਭੰਗ ਹੋਣੀ ਬਣਦੀ ਹੈ, ਪਬਲਿਕ ਤੁਹਾਡੇ ਨਾਲ ਤੁਰੇਗੀ।
ਹੂੰ ਹੂੰ
ਤੁਸੀਂ ਧੱਕੇਸ਼ਾਹੀ ਕਿਉਂ ਕਰਦੇ ਹੋ? ਫਿਰ ਕੱਛਾ ਤੇ ਟੰਗਣਾ ਹੀ ਆ ਲੋਕਾਂ ਨੇ ਸਿਰ ਤੇ।
ਕੱਛਾ ਟੰਗਿਆ ਜੀ, ਹਾਂ,
ਆ ਟੰਗਿਆ ਸਾਰੀ ਦੁਨੀਆ ਸਾਹਮਣੇ ਟੰਗਿਆ।
ਸੰਘ ਦਾ ਕੱਛਾ ਕਹਿੰਦੇ ਵੀ ਕੱਛਾ ਹਰ
ਚਲੋ ਮੈਂ ਨਹੀਂ ਕਹਿੰਦਾ ਖਾਕੀ ਰੰਗ ਦਾ ਟੰਗਿਆ ਔਰ ਸੰਘ ਦਾ ਕਿ ਕਿਸੇ ਹੋਰ ਦਾ, ਮੈਨੂੰ ਨਹੀਂ ਪਤਾ, ਪਰ ਉਹ ਕੱਛਾ ਟੰਗ ਤਾਂ ਅਗਲੇ ਨੇ।
ਹੂੰ
ਉਹਦੇ ਪਿੱਛੇ ਜਾਂ ਨਿੱਕਰ ਟੰਗਤੀ, ਜੋ ਵੀ ਉਹ ਕਰਤਾ, ਇੱਕ ਸਿੰਬੋਲਿਕਲੀ ਪ੍ਰੋਟੈਸਟ ਹੋਇਆ, ਸ਼ਰੇਆਮ ਹੋਇਆ। ਪੁਲਿਸ ਨੇ ਵੀ ਉੱਥੇ ਪ੍ਰੈਜ਼ੀਡੈਂਟ ਨੂੰ, ਕਈ ਭੁੱਖ ਹੜਤਾਲ ਤੇ ਬੈਠੇ ਨੇ, ਸਭ ਨੂੰ ਜਿੱਦਾਂ ਵੀ ਮੈਨੇਜ ਕੀਤਾ। ਹੁਣ ਅੰਦਰ ਵੜਨ ਲੱਗਿਆਂ ਵੀ ਦਿੱਕਤਾਂ ਨੇ। ਸੋ ਕਿਉਂ ਕਰਦੇ ਹੋ, ਪਹਿਲਾਂ ਦੱਸੋ ਸਹੀ ਨਾ, ਪ੍ਰੋਬਲਮ ਕੀ ਹੈ?
ਉਹ ਕਹਿੰਦੇ ਜਿਵੇਂ ਹੁਣ ਕਿਸਾਨੀ ਮਸਲਾ ਹੋਇਆ ਸੀਗਾ, ਟਰੈਕਟਰ ਲੈ ਕੇ ਗਏ ਸੀ ਦਿੱਲੀ, ਤਾਂ ਹੀ ਜਿਹੜੇ ਕਾਨੂੰਨ ਕਾਲੇ ਕਾਲੇ ਕਾਨੂੰਨ ਸੀਗੇ ਤਿੰਨ, ਉਹ ਵਾਪਸ ਕਰਾਏ ਸੀਗੇ, ਵੀ ਇਹ ਪ੍ਰੋਟੈਸਟ ਤੋਂ ਬਿਨਾਂ ਇਹ ਸਰਕਾਰ ਮੰਨਦੀ ਨਹੀਂ ਹੈਗੀ।
ਦੇਖੋ, ਪ੍ਰੋਟੈਸਟ ਕਰਨ ਦੇ ਬੜੇ ਤਰੀਕੇ ਨੇ। ਮੈਂ ਫਿਰ ਕਹਿੰਦਾ, ਪ੍ਰੋਟੈਸਟ ਕਰਨਾ ਚਾਹੀਦਾ, ਹਰ ਵੇਲੇ ਕਰਨਾ ਚਾਹੀਦਾ, ਪਰ ਉਹ ਪ੍ਰੋਟੈਸਟ ਪਾਵਰਫੁਲ, ਪੀਸਫੁਲ ਹੋਣਾ ਚਾਹੀਦਾ ਤੇ ਅੰਦਰ ਤੱਕ ਉਤਰਨ ਵਾਲਾ ਚਾਹੀਦਾ। ਤੇ ਉਹਦੇ ਵਾਸਤੇ ਮੈਂ ਬੈਸਟ ਤਰੀਕਾ ਦੱਸਤਾ, ਹੋਰ ਵਧੀਆ ਤਰੀਕਾ ਦੱਸਦਾ, Guinness Book of World Record 'ਚ ਵੀ ਨਾਮ ਚੜ੍ਹ ਜਾਏਗਾ। ਮੋਹਾਲੀ ਤੋਂ ਇੱਕ ਦੂਜੇ ਦਾ ਹੱਥ ਫੜ ਕੇ ਪੂਰੇ ਪੰਜਾਬ ਫਾਜ਼ਿਲਕਾ ਅਬੋਹਰ ਤੱਕ ਹੱਥ ਫੜ ਕੇ ਲਾਈਨਾਂ ਬਣਾ ਦਿਓ, ਸਿਰਫ ਚੌਂਕ ਛੱਡੋ, ਦੁਨੀਆ ਦੀ ਸਭ ਤੋਂ ਵੱਡੀ ਚੇਨ ਬਣੇਗੀ। Guinness Book of World Record 'ਚ ਨਾਮ ਚੜ੍ਹੇਗਾ। ਪੰਜਾਬ ਯੂਨੀਵਰਸਿਟੀ ਕੀ ਪੂਰਾ ਦੁਨੀਆ ਯਾਦ ਰੱਖੇਗੀ। ਇੱਕ ਪ੍ਰੋਟੈਸਟ ਹੋਇਆ ਸੀ ਐਡੇ ਲੰਬਾ ਕਿਲੋਮੀਟਰ, ਢਾਈ ਸੌ ਕਿਲੋਮੀਟਰ ਚ ਆਲਮੋਸਟ ਸਾਡਾ ਪੰਜਾਬ ਹੈ, ਤੇ ਢਾਈ ਸੌ ਕਿਲੋਮੀਟਰ ਦੀਆਂ ਚਾਰੋਂ ਦਿਸ਼ਾਵਾਂ ਤੇ ਇੱਕ ਦੂਜੇ ਨਾਲ ਹੱਥ ਫੜ ਜਾਓ, ਸਿਰਫ ਚੌਂਕ ਖਾਲੀ ਛੱਡ ਦਿਓ। ਆਪਣੇ ਆਪਣੇ ਘਰਾਂ ਦੇ ਬਾਹਰ, ਆਪਣੇ ਆਪਣੇ ਮੁਹੱਲਿਆਂ ਦੇ ਬਾਹਰ, ਆਪਣੇ ਆਪਣੇ ਗਲੀਆਂ ਦੇ ਬਾਹਰ ਇੱਕ ਦੂਜੇ ਦੇ ਹੱਥ ਫੜ ਕੇ ਖਲੋ ਜਾਓ। ਇਸ ਤੋਂ ਵੱਡਾ ਪ੍ਰੋਟੈਸਟ ਕੀ ਹੋਏਗਾ? ਕਿਸੇ ਨੂੰ ਚਪੇੜ ਨਹੀਂ ਮਾਰੀ, ਕਿਸੇ ਨੂੰ ਗਾਲ ਨਹੀਂ ਕੱਢੀ, ਕੋਈ ਨਾਰਾ ਨਹੀਂ ਲਾਇਆ ਤੇ ਕਾਲੀ ਪੱਟੀ ਇੱਥੇ ਬੰਨ੍ਹੀ ਸਿਰਫ।
ਤੇ ਉਹ ਤਾਂ ਇਹ ਵੀ ਕਹਿੰਦੇ ਯੂਨੀਵਰਸਿਟੀ ਵਾਲੇ ਵੀ ਜੇ ਇਹਨਾਂ ਨੇ ਮੰਗਾਂ ਜਿਹੜੀ ਵਾਪਸ ਨਾ ਲਿਆ ਫੈਸਲਾ, ਤਾਂ ਟਰੈਕਟਰਾਂ ਦੇ ਮੂੰਹ ਯੂਨੀਵਰਸਿਟੀ ਨੂੰ ਆਉਣਗੇ, ਟਰੈਕਟਰ ਵੀ ਲੈ ਕੇ ਆਉਣਗੇ ਇੱਧਰ ਨੂੰ।
ਚਲੋ, ਉਹਨਾਂ ਦਾ ਆਪਣਾ ਪਰਸਨਲ ਨਿੱਜੀ ਫੈਸਲਾ, ਪਰ ਮੈਂ ਉਹਨੂੰ ਉਤਸ਼ਾਹ ਨਹੀਂ ਦਿੰਦਾ। ਟਰੈਕਟਰ ਲਿਆਉਣ ਨਾਲ, ਇਹ ਚੀਜ਼ਾਂ ਕਰਨ ਨਾਲ ਪਤਾ ਕੀ ਹੈ? ਦੇਖੋ, ਸਰਕਾਰਾਂ ਨੂੰ ਜਾਂ ਐਡਮਿਨਿਸਟ੍ਰੇਸ਼ਨ ਨੂੰ ਬਹਾਨਾ ਚਾਹੀਦਾ ਹੈ ਤੁਹਾਡੇ ਤੇ ਵਾਰ ਕਰਨ ਦਾ। ਮਹਾਤਮਾ ਗਾਂਧੀ ਦੀ ਇੱਕੋ ਗੱਲ ਮੈਨੂੰ ਚੰਗੀ ਲੱਗਦੀ ਹੈ, ਉਹਨੇ ਜ਼ਮੀਨ ਤੇ ਬਹਿ ਕੇ ਲਾਠੀਆਂ ਖਾਧੀਆਂ, ਦੁਨੀਆ ਨੇ ਉਹਨੂੰ ਅਪੋਜ਼ ਕੀਤਾ ਵੀ ਨਿਹੱਥਿਆਂ ਤੇ ਇਹਨਾਂ ਨੇ ਮਾਰਿਆ। ਔਰ ਜਲਿਆਂ ਵਾਲੇ ਬਾਗ ਦੇ ਨਿਹੱਥਿਆਂ ਵਾਸਤੇ ਉਹਨੇ ਕਹਿਤਾ ਉੱਥੇ ਉਗਰਵਾਦੀ ਸੀਗੇ ਸਾਰੇ, ਤਾਂ ਹੀ ਸਾਡੇ ਯੋਧਿਆਂ ਨੇ ਜਾ ਕੇ ਅਸੈਂਬਲੀ 'ਚ ਬੰਬ ਪਾੜਿਆ ਸੀ, ਦੱਸਿਆ ਸੀ ਵੀ ਅਸੀਂ ਕੌਣ ਹੁੰਦੇ ਹਾਂ, ਰਾਈਟ? ਸੋ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਅਸੀਂ ਪ੍ਰੋਟੈਸਟ ਕਰਦੇ ਹਾਂ ਜਿਹਦੇ ਵਿੱਚ ਐਗਰੈਸ਼ਨ ਹੋਏਗਾ, ਨੋ ਡਾਊਟ ਮੌਕੇ ਤੇ ਬਹੁਤ ਚੰਗਾ ਲੱਗਦਾ, ਪਰ ਜਿਹੜੇ ਮਾਵਾਂ ਦੇ ਪੁੱਤ ਵਿਚਾਰੇ ਫਸਦੇ ਨੇ, ਜਿਨ੍ਹਾਂ ਨੂੰ ਟਾਰਗੇਟ ਕਰਕੇ ਮੁੜ ਕੇ ਝੂਠੇ ਮੁਕਾਬਲਿਆਂ 'ਚ, ਝੂਠੇ ਐਕਸੀਡੈਂਟਾਂ 'ਚ ਮਾਰਿਆ ਜਾਂਦਾ, ਅਸੀਂ ਆਪਣੇ ਵੀਰ ਗਵਾਏ ਨੇ। ਤੇ ਮੈਂ ਹਰ ਭੈਣ ਭਰਾ, ਹਰ ਮੇਰੀ ਭੈਣ, ਹਰ ਮੇਰਾ ਭਰਾ ਕੀਮਤੀ ਹੈ। ਆਪਾਂ ਲੜਾਈ ਲੀਗਲ ਲੜੀਏ, ਆਪਾਂ ਲੜਾਈ ਪੀਸਫੁਲ ਲੜੀਏ, ਕਿ ਸਰਕਾਰ ਕੋਲ ਸਾਨੂੰ ਇਸ ਕਹਿਣ ਦਾ ਬਹਾਨਾ ਹੀ ਨਾ ਹੋਵੇ ਕਿ ਇਹਨਾਂ ਨੇ ਹੜਦੰਗ ਮਚਾਇਆ, ਲਾਠੀਚਾਰਜ ਹੋਇਆ ਜਾਂ ਭੀੜ ਨੇ ਇੱਕ ਦੂਜੇ ਨੂੰ ਮਾਰ ਲਿਆ। ਇਹ ਗੱਲਾਂ ਹੋਣ ਨਾ।
ਉਹ ਤਾਂ ਕਹਿ ਰਹੇ ਨੇ, ਸਟੂਡੈਂਟ ਵੀ ਕਹਿ ਰਹੇ ਨੇ ਵੀ ਤਿਆਰੀਆਂ ਵੀ ਸ਼ੁਰੂ ਕਰਤੀਆਂ ਸਰਕਾਰ ਨੇ ਤਾਂ, ਜਿਹੜੇ ਵੀ ਕਿੱਲਾਂ ਵਾਲੇ, ਜਿਹੜੇ ਜਿਵੇਂ ਜਾਂ ਸ਼ੰਭੂ ਬਾਰਡਰ ਲਾਏ ਸੀ, ਆਪਾਂ ਗਏ ਸੀਗੇ, ਕਿਸਾਨ ਗਏ ਸੀਗੇ ਉੱਥੇ, ਲਾਏ ਕਿੱਲ ਲਾਏ ਗਏ ਸੀ ਸੜਕਾਂ ਤੇ, ਕਿੱਲੇ ਵੀ ਲਾਉਣੇ ਸ਼ੁਰੂ ਕਰਤੇ। ਵੀ ਪਹਿਲਾਂ ਹੀ ਤਿਆਰੀਆਂ ਖਿੱਚ ਲਈਆਂ ਸਰਕਾਰ ਨੇ, ਤਾਂ ਹਾਲੇ ਤਾਂ ਪਹੁੰਚਿਆ ਵੀ ਨਹੀਂ ਕੋਈ।
ਤੁਸੀਂ ਸ਼ੁਕਰ ਮਨਾਓ, ਤੁਹਾਡੀ ਗੱਲ ਤੋਂ ਡਰ ਲੱਗ ਗਿਆ।
ਪ੍ਰੀਵੈਂਸ਼ਨ ਉਹਨਾਂ ਨੇ ਸ਼ੁਰੂ ਕਰਤੀ, it means ਕਿ ਤੁਹਾਡੀ ਆਵਾਜ਼ ਉੱਪਰ ਤੱਕ ਪਹੁੰਚ ਰਹੀ ਹੈ। ਹਾਲੇ ਤਾਂ ਤੁਸੀਂ ਆਵਾਜ਼ ਕੱਢੀ ਦਸ ਤਰੀਕ ਦੀ, ਜੇ ਸ਼ੋਅ ਕਰਤਾ ਫਿਰ ਕੀ ਹਾਲ ਹੋਊ? ਪਰ ਫਿਰ ਵੀ ਮੇਰੀ ਐਜ਼ ਏ ਲੀਗਲ ਮੈਨ ਸਲਾਹ ਹੈ ਕਿ ਉਹ ਚੀਜ਼ ਥੋੜ੍ਹੀ ਜਿਹੀ ਗਲਤ ਹੈ ਸਾਡੇ ਲਈ। ਉਹਨਾਂ ਨੂੰ ਤਾਂ ਕੁਝ ਨਹੀਂ ਹੋਣਾ, ਉਹ ਵੀ ਤਾਂ ਸਾਡੇ ਹੀ ਮਾਵਾਂ ਦੇ ਪੁੱਤ ਨੇ। ਦੂਜੇ ਪਾਸੇ ਵੀ ਮਰਨੇ ਕੌਣ ਹੈ ਜਾਂ ਸੋਟੀਆਂ ਕਿਹਨਾਂ ਨੇ ਖਾਣੀਆਂ? ਉਹ ਵੀ ਸਾਡੇ ਤੇ ਅਸੀਂ ਵੀ ਉਹਨਾਂ ਦੇ, ਦੋਨਾਂ ਇੱਕ ਦੂਜੇ ਨਾਲ ਮਰੀ ਜਾਣਾ। ਸਰਕਾਰਾਂ ਨੇ ਅੰਦਰ ਬਹਿ ਕੇ ਇਹੋ ਜਿਹੇ ਫੈਸਲੇ ਲਈ ਜਾਣੇ ਆ ਤੇ ਤਮਾਸ਼ਾ ਕੀ ਹੋਇਆ? ਤੁਸੀਂ ਮੇਰੀ ਪੱਗ ਲਾਹ ਦੇਣੀ, ਮੈਂ ਤੁਹਾਡੀ ਲਾਹ ਦੇਣੀ ਹੈ।
ਪੜ੍ਹਾਈ ਖਰਾਬ ਹੋਣੀ ਇੱਕ ਪਾਸੇ, ਜਿਹੜੀ ਸਟੂਡੈਂਟ ਦੀ ਪੜ੍ਹਾਈ ਖਰਾਬ ਹੋ ਰਹੀ ਹੈ।
ਪੜ੍ਹਾਈ, ਜਨਤਾ, ਪਬਲਿਕ, ਬੱਚੇ, ਗਰੀਬ ਜਨਤਾ, ਰੋਟੀ ਪਾਣੀ ਕਈਆਂ ਦਾ ਬੰਦ ਹੋਣਾ, ਉੱਥੇ ਦੁਕਾਨਾਂ ਬੰਦ ਹੋ ਗਈਆਂ ਹੋਣੀਆਂ, ਕਿਉਂਕਿ ਮੌਬ ਦਾ ਕੀ ਪਤਾ, ਇੱਕ ਸ਼ਰਾਰਤੀ ਉੱਠੇ, ਉਹਨਾਂ ਦਾ ਹੀ ਕੋਈ ਬੰਦਾ ਉੱਠ ਜੇ ਜਿਹੜੇ ਸ਼ਰਾਰਤ ਕਰਾਉਣਾ ਚਾਹੁੰਦੇ ਆ, ਤੇ ਲਾਲਾ ਲਾਲਾ ਹੋ ਜਾਏ, ਉੱਥੇ ਚਾਰ ਦੁਕਾਨਾਂ ਟੁੱਟ ਜਾਣ, ਕੌਣ ਭਰੇਗਾ ਨੁਕਸਾਨ? ਬਦਨਾਮ ਹੋਏਗਾ। ਦੇਖੋ, ਸਾਡੇ ਜਿਹੜੇ ਕਿਸਾਨ ਜਥੇਬੰਦੀਆਂ ਸੀ, ਬਹੁਤ ਅਕਲਮੰਦ ਬੰਦੇ ਨਿਕਲੇ। ਇਹਨਾਂ ਨੇ ਉੱਥੇ ਬਾਰਡਰ ਤੇ ਕਿਸੇ ਨੂੰ ਕੁਸਕਣ ਨਹੀਂ ਦਿੱਤਾ। ਜਿਹੜੇ ਕੁਝ ਗਲਤ ਮਲਤ ਬੰਦੇ ਸ਼ਰਾਰਤ ਕਰਦੇ ਸੀ, ਠੱਪ ਤੇ ਉਹਨਾਂ ਨੇ ਮੌਕੇ ਤੇ, ਤਾਂ ਅੰਦੋਲਨ ਇੰਨਾ ਸਕਸੈਸਫੁਲ ਗਿਆ। ਨਹੀਂ ਤਾਂ ਕੀ ਪਤਾ ਉਹ ਜਿਹੜੇ ਸ਼ਰਾਰਤ ਕਰਨ ਵਾਲੇ ਬੰਦੇ ਸੀ ਕਿਹਦੇ ਸੀ, ਉਹ ਸੱਚੇ ਸੀ ਕਿ ਕਿਸੇ ਨੇ ਪਲਾਂਟ ਕੀਤੇ ਸੀ ਵੀ ਇਸ ਸ਼ੋਅ ਨੂੰ ਬਰਬਾਦ ਕਰੀਏ। ਸੋ ਮੈਂ ਤੇ ਆਪਣੇ ਭਰਾਵਾਂ ਨੂੰ, ਛੋਟੇ ਭੈਣ ਭਰਾ ਨੇ ਮੇਰੇ, ਇਹਨਾਂ ਨੂੰ ਇਹੋ ਸਲਾਹ ਦਊਂਗਾ ਕਿ ਇਹੋ ਜਿਹਾ ਪ੍ਰੋਟੈਸਟ ਨਾ ਕਰੋ। ਆਪਣੇ ਆਪਣੇ ਸ਼ਹਿਰ 'ਚ, ਆਪਣੇ ਆਪਣੇ ਪਿੰਡ 'ਚ, ਆਪਣੀ ਆਪਣੀਆਂ ਥਾਵਾਂ ਦੇ ਚੌਂਕਾਂ 'ਚ ਜਾਂ ਇੱਕ ਦੂਜੇ ਨਾਲ ਹੱਥ ਫੜ ਕੇ ਉੱਥੇ ਸ਼ਕਤੀ ਪ੍ਰਦਰਸ਼ਨ ਕਰੋ। ਤੁਹਾਡੀ ਸੰਖਿਆ ਇਹਨਾਂ ਨਾਲੋਂ ਜ਼ਿਆਦਾ ਹੈ।
ਪਰ ਕਈ ਵਾਰੀ ਜਦੋਂ ਗੁੱਸਾ ਆਉਂਦਾ ਅੰਦਰ, ਫਿਰ ਪ੍ਰੋਟੈਸਟ ਕਰਨੇ ਪੈ ਜਾਂਦੇ ਇੱਦਾਂ, ਜਿਵੇਂ ਨੇਪਾਲ ਦੇ ਵਿੱਚ ਹੋਇਆ, ਉਹ ਕਿੰਨਾ ਗੁੱਸਾ ਸੀ ਉਹਨਾਂ ਅੰਦਰ ਹੈ ਨਾ, ਜਦੋਂ ਗੱਡੀਆਂ ਭੰਨਤੀਆਂ ਸੀਗੀਆਂ।
ਉਹ ਗਲਤ ਹੈ, ਉਹ ਟੈਕਨੀਕਲੀ ਗਲਤ ਹੈ ਭਾਜੀ।
ਹਾਂ,
ਗੱਡੀ ਮੇਰੀ ਭੱਜੀ ਜਾਂ ਤੁਹਾਡੀ ਭੱਜੀ, ਕਿਹਨੇ ਮੁੜਨੀ ਹੈ? ਤੁਹਾਨੂੰ ਜਿਹੜਾ ਦੋ ਮਹੀਨੇ ਗੱਡੀ ਤੋਂ ਬਗੈਰ ਘੁੰਮਣਾ ਪੈਣਾ, ਉਹਦਾ ਨੁਕਸਾਨ ਤੁਹਾਡਾ।
ਉਹਨਾਂ ਨੇ ਸੋਸ਼ਲ ਮੀਡੀਆ ਬੰਦ ਕਰਤਾ ਸੀ ਨਾ ਸਾਰਾ ਹੀ ਇੱਕ ਤਰ੍ਹਾਂ ਦਾ। ਜਿਹੜਾ ਵੱਡੇ ਜਿਹੜੇ ਵੱਡੇ ਸਟੋਰਾਂ ਦੇ ਲੀਡਰਾਂ ਦੇ ਜਵਾਕ ਨੇ, ਬਾਹਰ ਪੜ੍ਹਦੇ ਨੇ, ਉਹਨਾਂ ਦੀ ਸਪੋਰਟ ਵੀ ਗਰੀਬਾਂ ਲਈ, ਉਹਨਾਂ ਨੂੰ ਗਰੀਬਾਂ ਨਾਲ ਧੱਕਾ ਹੋ ਰਿਹਾ ਸੀ ਉੱਥੇ ਵੀ ਸੋਸ਼ਲ ਮੀਡੀਆ ਬੰਦ, ਆਵਾਜ਼ ਹੀ ਬੰਦ ਕਰਤੀ ਸੀ ਇੱਕ ਆਮ ਆਮ ਲੋਕਾਂ ਦੀ।
ਦੇਖੋ, ਇਸ ਤਰ੍ਹਾਂ ਉਹਦੇ 'ਤੇ ਆਪਾਂ ਡਿਬੇਟ 'ਤੇ ਨਾ ਜਾਈਏ। ਕੰਟਰੀ ਦੀ ਸੋਵਰਨਟੀ ਲਈ ਕਈ ਕੁਛ ਕਰਨਾ ਪੈਂਦਾ, ਉਹਦੇ 'ਚ ਕੀ ਗਲਤ ਹੈ, ਕੀ ਸਹੀ ਹੈ, ਆਪਾਂ ਨੂੰ ਨਹੀਂ ਪਤਾ।
ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੋ?
ਦੇਖੋ ਜੀ, ਇਕੱਠ ਹੋਏਗਾ, ਸਾਰੀਆਂ ਗੱਲਾਂ ਹੋਣਗੀਆਂ ਔਰ ਇਹ ਸੈਨੇਟ ਵਾਲਾ ਜਿਹੜਾ ਕਾਨੂੰਨ ਹੈ ਜਾਂ ਤਾਂ ਵਾਪਸ ਹੋਏਗਾ, ਜੇ ਨਹੀਂ ਵਾਪਸ ਹੁੰਦਾ ਤਾਂ ਇਹਦੇ ਖਿਲਾਫ ਰਿਟਾਂ ਪੈ ਸਕਦੀਆਂ ਨੇ। ਮਾਨਯੋਗ ਹਾਈ ਕੋਰਟ ਸਾਡੀ ਜੁਰੀਡਿਕਸ਼ਨ ਬਣਦੀ ਹੈ, ਉੱਥੇ ਰਿਟਾਂ ਪੈ ਸਕਦੀਆਂ ਨੇ, ਸਟੇ ਮਿਲ ਸਕਦੀ ਹੈ ਕਿ ਸੈਨੇਟ ਐਜ਼ it is ਕੰਮ ਕਰੇਗੀ ਔਰ ਜਿਹੜੇ ਬਾਕੀ ਪ੍ਰਾਵਧਾਨ ਨੇ ਉਹਦੇ ਵਾਸਤੇ ਜੋ ਵੀ ਤੁਹਾਡੇ ਕਾਨੂੰਨੀ ਹੱਕ ਹੈ, ਉਹਦੇ ਵਾਸਤੇ ਲੜਾਈ ਲੜੀ ਜਾ ਸਕਦੀ ਹੈ। ਉਹਦੇ ਲਈ ਡਰਨ ਦੀ ਲੋੜ ਨਹੀਂ ਹੈ। ਮੈਂ ਇੱਕੋ ਬੇਨਤੀ ਕਰਦਾ ਆਪਣੇ ਹਰ ਭੈਣ ਭਰਾ ਨੂੰ, ਤੁਸੀਂ ਮੇਰੇ ਬੜੇ ਕੀਮਤੀ ਭੈਣ ਭਰਾ ਹੋ, ਆਪਣੇ ਮਾਂ-ਬਾਪ ਨੂੰ ਪੁੱਛ ਕੇ ਦੇਖੋ, ਅਰਬਾਂ ਖਰਬਾਂ ਰੁਪਏ ਖਰਚ ਕੇ ਵੀ ਨਹੀਂ ਲੱਭਣਾ ਤੁਸੀਂ। ਇਸ ਕਰਕੇ ਨਾ ਬੜਾ ਪੀਸਫੁਲ ਪ੍ਰੋਟੈਸਟ ਆਪਾਂ ਕਰਨਾ ਹੈ।
ਕਰਨਾ ਜ਼ਰੂਰ ਹੈ ਔਰ ਉਹਦੇ ਲਈ ਸ਼ਕਤੀ ਪ੍ਰਦਰਸ਼ਨ ਵੀ ਕਰਨਾ ਹੈ, ਪਰ ਹੱਲਾ ਗੁੱਲਾ ਨਹੀਂ ਕਰਨਾ। ਜੋ ਮੈਂ ਤੁਹਾਨੂੰ ਇੱਕ ਆਈਡੀਆ ਦਿੱਤਾ ਹੈ, ਆਪਣੇ ਸ਼ਹਿਰ ਪਿੰਡ 'ਚ ਵੀਹ ਜਾਣੇ, ਪੰਜਾਹ ਜਾਣੇ, ਸੌ ਜਾਣੇ ਇਕੱਠੇ ਹੋ, ਇੱਕ ਦੂਜੇ ਦੀ ਬਾਂਹ ਫੜ ਕੇ ਲੰਬੀ ਚੇਨ ਬਣਾਓ, ਉਹੋ ਜਿਹਾ ਕੋਈ ਪ੍ਰੋਟੈਸਟ ਕੀਤਾ ਜਾਵੇ ਜਿਹਨੂੰ ਖਦੇੜਨ ਵਾਸਤੇ ਵੀ ਇਹਨਾਂ ਨੂੰ ਬਹੁਤ ਜਾਨ ਲੱਗੇ। ਜ਼ਮੀਨ 'ਤੇ ਬਹਿ ਕੇ ਆਪਾਂ ਚੌਂਕੜੀ ਮਾਰ ਕੇ ਚਾਰ ਘੰਟੇ ਦਾ ਪ੍ਰੋਟੈਸਟ ਕਰ ਦਈਏ ਤੇ ਕਵਰੇਜ ਜਿਹੜੀ ਸਾਡਾ ਸੋਸ਼ਲ ਮੀਡੀਆ ਜਿਹੜਾ ਪੰਜਵਾਂ ਪਿੱਲਰ ਹੈ, ਸਭ ਤੋਂ ਸਟਰੋਂਗ ਪਿੱਲਰ, ਇਹ ਤੁਹਾਨੂੰ ਦੁਨੀਆ 'ਚ ਪਹੁੰਚਾਏਗਾ ਔਰ ਦੁਨੀਆ ਆਪਣੇ ਆਪ ਤੁਹਾਡੇ ਪ੍ਰਤੀ ਵੇਖੇਗੀ, ਸਰਕਾਰਾਂ ਵੀ ਹਿੱਲਣਗੀਆਂ, ਹਿਲਾਉਣੀਆਂ ਚਾਹੀਦੀਆਂ ਨੇ। ਜਦੋਂ ਜਿਸ ਸਰਕਾਰ ਨੂੰ ਜਾਂ ਜਿਸ ਵੀ ਬਿਊਰੋਕਰੈਟ ਨੂੰ ਉਹਨੂੰ ਆਪਣੀਆਂ ਡਿਊਟੀਆਂ ਭੁੱਲ ਜਾਣਾ, ਡਿਊਟੀ ਸ਼ਬਦ ਵਰਤੇ ਵੇ ਤੇ ਜਨਤਾ ਦੇ ਪ੍ਰਤੀ ਕੀ ਡਿਊਟੀਆਂ ਬਣਦੀਆਂ ਨੇ, ਜੇ ਭੁੱਲਣ ਤੇ ਡੈਫੀਨੇਟਲੀ ਹੋਣਾ ਚਾਹੀਦਾ। ਔਰ ਮੈਨੂੰ ਪੂਰਾ ਯਕੀਨ ਹੈ ਸਾਡੇ ਸਾਰੇ ਮੇਰੇ ਜਿਹੜੇ ਛੋਟੇ ਭੈਣ ਭਰਾ ਸਟੂਡੈਂਟ ਵੀਰ ਨੇ ਔਰ ਜਿਹੜੇ ਉੱਥੇ ਟੀਚਰਸ ਨੇ ਬਾਕੀ ਵੀ, ਕਿ ਉਹ ਇਸ ਆਪਣੇ ਮੁੱਦੇ 'ਚ ਕਾਮਯਾਬ ਹੋਣਗੇ। ਲੀਗਲੀ ਵੀ ਉਹਨਾਂ ਦੇ ਪ੍ਰਤੀ ਮਤਲਬ ਸਟਰੋਂਗ ਫੀਲਿੰਗ ਹੈ ਮੈਨੂੰ ਕਿ ਉਹ ਲੋਕ ਕਾਮਯਾਬ ਹੋਣਗੇ, ਹੋਣੇ ਵੀ ਚਾਹੀਦੇ ਆ।
ਠੀਕ ਹੈ ਜੀ।
ਧੰਨਵਾਦ।
ਇਹ ਅਸੀਂ ਗੱਲਬਾਤ ਕੀਤੀ ਸੀ ਯੂਨੀਵਰਸਿਟੀ ਉੱਤੇ ਕੇਂਦਰੀਕਰਨ ਹੋਣ ਉੱਤੇ ਡਾਕਟਰ ਐਡਵੋਕੇਟ ਸੁਨੀਲ ਮੱਲਨ ਜੀ ਨਾਲ।